ਮੇਰੀ ਦਾਦੀ ਕਹਿੰਦੀ ਹੁੰਦੀ ਸੀ, ਇੱਥੇ ਇੱਕ ਬੜਾ ਵੱਡਾ ਥੜਾ ਹੁੰਦਾ ਸੀ, ਇਹ ਫਿਰ ਬੜੀ ਅੱਛੀ ਕੰਡੀਸ਼ਨ ਵਿੱਚ ਸੀ।
ਅੱਛਾ।
ਤੇ ਇਹਦੇ ਚਾਰ ਸਾਈਡ ਤੇ ਯਾਨੀ ਕਿ ਮੀਨਾਰ ਸੀ।
ਇੱਕ ਕਮਰਾ ਦੇਖੋ ਆਹ ਸੀਗਾ ਉਦੋਂ ਦਾ, ਤੇ ਗਿਆਨੀ ਸੋਹਣ ਸਿੰਘ ਸੀਤਲ ਜੀ ਦਾ ਓਰੀਜਨਲ ਘਰ ਹੈ ਇਹ, ਜਿਹੜਾ ਤੁਹਾਨੂੰ ਦਿਖਾ ਰਹੇ ਆ ਇਸ ਵਕਤ ਸਾਹਮਣੇ। ਤੇ ਵੰਡ ਤੋਂ ਕਿਤੇ ਪਹਿਲਾਂ ਦਾ ਇਹ ਪੁਰਾਣਾ, ਉਹ ਵੀ ਪੁਰਾਣਾ ਘਰ ਖੜਾ ਹੈਗਾ। ਖੂਹ ਵੀ ਸੀਗਾ ਇੱਥੇ?
ਹਾਂਜੀ, ਦੋ ਖੂਹ ਸੀ, ਇੱਕ ਇੱਥੇ ਸੀ ਤੇ ਇੱਕ ਉਹ ਬੰਨੇ।
ਅੱਛਾ, ਦੋ ਖੂਹ ਸੀਗੇ।
ਹਾਂਜੀ, ਆਹ ਜਿਹੜਾ ਇਹਦਾ ਪਾਣੀ ਪੀਂਦੇ ਸੀ, ਉਹਦਾ ਪਾਣੀ ਪੈਲੀ ਨੂੰ ਦਿੰਦੇ।
ਅੱਛਾ। ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਤੇ ਲਹਿੰਦੇ ਪੰਜਾਬ ਦੇ ਪਿੰਡਾਂ ਤੋਂ। ਅੱਜ ਅਸੀਂ ਹੈਗੇ ਹਾਂ ਕਸੂਰ ਡਿਸਟ੍ਰਿਕਟ ਦੇ ਵਿੱਚ ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣੇ ਆ ਪੁਰਾਣੇ ਗੁਰਦੁਆਰਾ ਸਾਹਿਬ। ਇੰਡੀਆ ਤੇ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਸਰਹੱਦ ਦੇ ਨਾਲ ਨਾਲ ਅਸੀਂ ਜਾਣਾ ਹੈਗਾ ਤੇ ਖੇਤਾਂ ਵਿੱਚੋਂ ਦੀ, ਪਿੰਡਾਂ ਵਿੱਚੋਂ ਦੀ ਲਾਹੌਰ ਨੂੰ ਟਰੈਵਲ ਕਰਾਂਗੇ। ਰਸਤੇ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਆਉਂਦੇ ਆ ਜਿਹੜੇ ਬਹੁਤ ਹੀ ਜ਼ਿਆਦਾ ਪੁਰਾਣੇ ਆ ਤੇ ਕਿੰਨੀ ਕੁ ਡਿਸਟੈਂਸ ਤੇ ਇੰਡੀਆ ਦੇ ਬਾਰਡਰ ਨਾਲੋਂ, ਕੀ ਕੀ ਉਹਨਾਂ ਦਾ ਇਤਿਹਾਸ ਹੈਗਾ, ਉਹ ਸਾਰਾ ਕੁਝ ਅੱਜ ਲੰਘਦੇ ਜਾਂਦੇ ਤੁਹਾਨੂੰ ਦਿਖਾਵਾਂਗਾ। ਤੁਹਾਨੂੰ ਪੰਜਾਬ ਦਾ ਫੀਲ ਆ ਰਿਹਾ ਹੋਣਾ ਪਿੱਛੇ, ਜਿਵੇਂ ਆਪਣਾ ਚੜ੍ਹਦਾ ਪੰਜਾਬ ਹੈ ਉਵੇਂ ਲਹਿੰਦਾ ਪੰਜਾਬ ਹੈ, ਉਹੀ ਕੁਝ ਇੱਧਰ ਹੈ।
ਆਪਣੇ ਮੱਝਾਂ ਜ਼ਿਆਦੇ ਹੁੰਦੇ ਨੇ, ਇੱਥੇ ਗਾਵਾਂ ਨੇ, ਹਨਾ?
ਹਾਂਜੀ, ਇਹ ਗਾਵਾਂ ਰੱਖਦੇ ਆ ਇਹ ਲੋਕ ਤੇ ਸਾਡੇ ਨਾਲ ਹਮੇਸ਼ਾ ਹੀ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਜੀ, ਇਹਨਾਂ ਦੇ ਦੇਣਦਾਰ ਅਸੀਂ।
Welcome sir, welcome.
Waqas.
ਸ਼ੁਕਰੀਆ ਜੀ। ਵਕਾਸ, ਵਕਾਸ ਹੋਣਾ ਇਹਨਾਂ ਦਾ ਨਾਮ ਵਿਕਾਸ ਤੋਂ ਵਕਾਸ ਕਰਤਾ ਸੀ, ਸਹੀ ਨਾਮ ਲੈਣ ਲੱਗੇ ਹੈ।
Thank you so much, thank you so. ਉਹ ਨਾ ਬੰਦਾ ਸੀ ਨਾ ਕੋਈ, ਉਹ ਮਤਲਬ ਇੱਕ ਡਰਾਮੇ ਦੇ ਵਿੱਚ ਉਹ ਭਲਾ ਮਾਨਸ ਜਿਹਾ ਹੁੰਦਾ ਮੇਰੇ ਵਰਗਾ, ਤੇ ਉਹ ਉਹਨੂੰ ਕਹਿੰਦੇ ਨੇ, ਆਪਣਾ ਉਹਨੂੰ ਕਿਸੇ ਕੰਮ ਤੇ ਲਾ ਦਿੰਦੇ ਨੇ।
ਹਾਂਜੀ। ਹੂੰ।
ਡਰਾਮੇ ਦਾ ਹਿੱਸਾ ਹੈ ਵੇ, ਸੁਹੇਲ ਅਹਿਮਦ ਦਾ ਨਾ, ਤੇ ਉਹਦਾ ਪਿਓ ਉਹਨੂੰ ਛੇ ਮਹੀਨੇ ਬਾਅਦ ਪੁੱਛਦਾ, ਓਏ ਛੇ ਮਹੀਨੇ ਹੋ ਗਏ, ਕੀ ਸਿੱਖਿਆ ਈ? ਆਂਦਾ ਹੁਣ ਸਿੱਧਾ ਮੈਂ ਘਰ ਆ ਨਹੀਂ ਜਾਂਦਾ, ਤੇ ਤੁਸੀਂ ਹੁਣ ਛੇ ਮਹੀਨੇ ਲਾ ਕੇ ਮੇਰਾ ਨਾਂ ਸਿੱਖਿਆ।
<laughs> ਚਲੋ ਜੀ ਗੁਰਦੁਆਰਾ ਸਾਹਿਬ ਕੋਲੇ। ਮੇਰਾ ਜੀ ਕਰਦਾ ਯਾਰ ਮੈਂ ਤੁਰ ਕੇ ਹੀ ਜਾਵਾਂ, ਉਹ ਕਿੰਨਾ ਕੁਝ ਦਿਖਾਉਣ ਵਾਲਾ ਹੈ।
ਚਲੋ ਚਲੋ ਚਲੋ, ਤੁਸੀਂ ਥੋੜਾ ਥੋੜਾ ਪੈਦਲ ਚੱਲਦੇ ਆ ਜਾਂ ਚਲੋ ਨਹੀਂ, ਹੁਣ ਟਾਈਮ ਦੀ ਬਚਤ ਕਰੀਏ, ਮੇਰੇ ਖਿਆਲ ਨਾਲ ਕਿ ਬਹੁਤ ਕੁਝ ਵਿਖਾਉਣ ਵਾਲਾ ਹੈ।
ਚਲੋ। ਹੂੰ। ਤੇ ਹੁਣ ਅਸੀਂ ਪਹੁੰਚ ਗਏ ਹਾਂ ਕਾਦੀਵਿੰਡ ਪਿੰਡ ਦੇ ਬਾਹਰ-ਬਾਹਰ ਖੇਤਾਂ 'ਚ, ਤੇ ਜਿਹੜਾ ਗੁਰਦੁਆਰਾ ਸਾਹਿਬ ਹੈ, ਧਿਆਨ ਨਾਲ ਉਤਰਿਓ, ਜਿਹੜਾ ਗੁਰਦੁਆਰਾ ਸਾਹਿਬ ਹੈ ਇੱਥੇ ਆ ਬੇਸਿਕਲੀ ਉਹ ਸਾਹਮਣੇ ਹੈਗਾ, ਤੇ ਇਹਦਾ ਨਾਮ ਸੀਗਾ ਜੀ ਗੁਰਦੁਆਰਾ ਝੜੀ ਸਾਹਿਬ। ਇਹ ਦੂਜੇ ਪਾਤਸ਼ਾਹ ਨਾਲ, ਤੀਜੇ ਪਾਤਸ਼ਾਹ ਨਾਲ, ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਹੈ ਜਿਹੜਾ ਗੁਰਦੁਆਰਾ ਝੜੀ ਸਾਹਿਬ ਹੈ। ਤੇ ਖੇਤਾਂ ਦੇ ਵਿੱਚ ਇਕੱਲੇ ਹੀ ਇਹਦੀ ਇਮਾਰਤ ਵੰਡ ਤੋਂ ਬਾਅਦ ਉਵੇਂ ਹੀ ਖੜੀ ਹੈ। ਤੇ ਹਾਂਜੀ, ਫਸਲ ਨਹੀਂ ਮਿੱਧਣੀ, ਫਸਲ ਤੋਂ ਦੇਖ ਕੇ ਜਾਓ, ਵੱਟਾਂ ਉੱਤੋਂ ਦੀ ਸਾਨੂੰ ਥੋੜਾ ਜਿਹਾ ਪੈਦਲ ਜਾਣਾ ਪੈਣਾ ਉਹ ਉੱਥੇ ਤੱਕ।
ਖੜੀ ਬੜੀ ਹੈ, ਹਨਾ?
ਤੇ ਇਹੋ ਜਿਹੇ ਗੁਰਦੁਆਰਾ ਸਾਹਿਬ ਤੁਹਾਨੂੰ ਮਿਲ ਜਾਣਗੇ ਇਹੋ ਜਿਹੇ, ਹੁਣ ਲੱਭ ਕੇ ਅਸੀਂ ਕੋਸ਼ਿਸ਼ ਕਰਾਂਗੇ ਪੁਰਾਣੇ ਜਿਹੜੇ ਆ ਉਹ ਸਾਰੇ ਦਿਖਾਉਣ ਦੀ। ਅਸੀਂ ਪਹੁੰਚ ਗਏ ਹਾਂ ਬਿਲਕੁਲ ਇਸ ਗੁਰਦੁਆਰਾ ਸਾਹਿਬ ਦੇ ਕੋਲ, ਤੇ ਦੇਖੋ ਖੇਤਾਂ ਦੇ ਵਿੱਚ ਕੱਲੀ ਇਮਾਰਤ ਖੜੀ ਹੈ ਇਹ, ਤੇ ਕਿਸੇ ਸਮੇਂ ਹੋ ਸਕਦਾ ਇਹ ਪੂਰਾ ਵੱਡਾ ਗੁਰਦੁਆਰਾ ਸਾਹਿਬ ਹੋਵੇ ਵੰਡ ਤੋਂ ਪਹਿਲਾਂ। ਇਹ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਜਦੋਂ ਕਸੂਰ ਆਏ ਆ ਨਾ, ਤੇ ਅੰਮ੍ਰਿਤਸਰੋਂ ਜਾਂ ਉਧਰਲੇ ਪਾਸੋਂ ਜਦੋਂ ਕਸੂਰ ਨੂੰ ਗਏ ਆ, ਤਾਂ ਉਦੋਂ ਜਿਹੜੇ ਇੱਥੇ ਕਾਦੀ ਪਿੰਡ ਦੇ ਲੋਕ ਸੀਗੇ ਤੇ ਉਹਨਾਂ ਨੇ ਸਵਾਗਤ ਕੀਤਾ ਸੀਗਾ ਗੁਰੂ ਪਾਤਸ਼ਾਹ ਦਾ, ਤੇ ਇੱਥੇ ਤਾਂ ਕਰਕੇ ਉਹਨਾਂ ਦੀ ਯਾਦ 'ਚ ਇਹ ਗੁਰੂ ਘਰ ਬਣਿਆ ਹੋਇਆ। ਵੰਡ ਦੀ ਤਰਾਸਦੀ ਨੇ ਸਾਨੂੰ ਇੱਥੇ ਤੱਕ ਉਹ ਕਰਤਾ। ਜਿਵੇਂ ਆਪਣੇ ਅਸੀਂ ਛੋਟੇ ਹੁੰਦੇ ਉਧਰਲੇ ਪੰਜਾਬ 'ਚ ਪੁਰਾਣੀਆਂ ਮਸੀਤਾਂ ਮਸਜਿਦਾਂ ਖੜੀਆਂ ਦੇਖੀਆਂ ਨਾ, ਤੇ ਉਵੇਂ ਇੱਧਰਲੇ ਪਾਸੇ ਸਾਡੇ ਗੁਰੂ ਘਰ ਖੜੇ ਹੈਗੇ। ਤੇ ਇਹ ਦੇਖੋ, ਕਿਸੇ ਸਮੇਂ ਇਮਾਰਤ ਸੀ ਪੁਰਾਣੀ ਗੁਰਦੁਆਰਾ ਸਾਹਿਬ ਦੀ, ਇਹ ਇਹ ਹਾਲਾਤ ਹੋਏ ਹੋਏ ਆ ਹੁਣ, ਤੇ ਸਾਰੇ ਤੁਸੀਂ ਦੇਖ ਸਕਦੇ ਹੋ। ਤੇ ਕੱਲਾ ਇਹ ਇੰਨਾ ਕੁ ਜਿਹੜਾ ਏਰੀਆ ਹੈਗਾ ਇਹ ਬਚਿਆ। ਤੇ ਜਿਵੇਂ ਤੁਹਾਨੂੰ ਦੱਸ ਕੇ ਹਟੇ ਆ, ਉਧਰਲੇ ਪਾਸੇ ਆਪਣੇ ਮਸਜਿਦਾਂ ਖੜੀਆਂ, ਇੱਧਰ ਗੁਰੂ ਘਰ ਪੁਰਾਣੇ ਖੜੇ ਹੈਗੇ। ਤੇ ਇੰਨੇ ਵੀ ਚੰਗੇ ਆ ਵੀ ਚਲੋ ਜਿਹੜੀ ਇਮਾਰਤ ਆ ਉਹ ਨਹੀਂ ਢਹਿ ਢੇਰੀ ਹੋਈ ਹੈ ਨਾ, ਜਾਂ ਕਿਸੇ ਨੇ ਕਬਜ਼ਾ ਨਹੀਂ ਕੀਤਾ, ਢਹਿ ਢੇਰੀ ਨਹੀਂ ਕੀਤੀ, ਇੱਕ ਯਾਦਗਾਰ ਤਾਂ ਇੱਥੇ ਖੜੀ ਹੈਗੀ। ਤੇ ਇੱਥੋਂ ਜਿਹੜਾ ਬਾਰਡਰ ਹੈ ਕੋਈ ਬਹੁਤੀ ਦੂਰ ਨਹੀਂ ਹੈਗਾ।
ਲੋਕਾਂ ਨੂੰ ਮੈਂ ਕਿ ਜੁੱਤੀ ਪਾ ਕੇ ਆਏ ਆ।
ਅਸੀਂ ਨਾ ਗੂਗਲ ਮੈਪ ਤੇ ਦੇਖਿਆ ਹੁਣ ਜਿਹੜਾ ਇੰਡੀਆ ਦਾ ਬਾਰਡਰ ਹੈ ਇੱਥੋਂ, ਮਤਲਬ India Pakistan fencing zero line ਹੈ, ਸਿਰਫ ਇੱਕ ਕਿਲੋਮੀਟਰ ਹੈ। ਤੇ ਤੁਸੀਂ ਇਹ ਦੇਖੋ ਕਰਤਾਰਪੁਰ ਸਾਹਿਬ ਤੋਂ ਵੀ ਨੇੜੇ ਹੈ। ਕਰਤਾਰਪੁਰ ਸਾਹਿਬ ਆ ਜਿਹੜਾ ਉਹ ਕਿੰਨਾ ਵਿਕਾਸ ਬਾਈ? ਚਾਰ ਸਾਢੇ ਚਾਰ ਹੈ, ਚਾਰ ਸਾਢੇ ਚਾਰ ਕਿਲੋਮੀਟਰ ਹੈ ਕਰਤਾਰਪੁਰ ਸਾਹਿਬ, ਜਿਹਦਾ ਆਪਾਂ ਲਾਂਘਾ ਖਲਵਾਇਆ ਕਿ ਗੁਰੂ ਪਾਤਸ਼ਾਹ ਨੇ ਉੱਥੇ ਖੇਤੀ ਕੀਤੀ ਸੀ।
ਚਾਰ ਚਾਰ ਸਾਢੇ ਚਾਰ ਕਿਲੋਮੀਟਰ ਦਾ।
ਤੇ ਇੱਥੋਂ ਦੀ ਜੇ ਮੈਂ ਗੱਲ ਕਰਾਂ ਇਸ ਗੁਰੂ ਘਰ ਦੀ, ਤੇ ਇੱਥੋਂ ਜਿਹੜਾ ਆਪਣਾ ਹੈਗਾ ਗਾ ਬਾਰਡਰ ਤਾਂ ਇੱਕ ਕਿਲੋਮੀਟਰ ਹੈ, ਖੇਮ ਕਰਨ ਇੱਥੋਂ ਤਿੰਨ ਸਾਢੇ ਤਿੰਨ ਕਿਲੋਮੀਟਰ ਹੈ ਸਾਰਾ ਜਿੰਨਾ ਖੇਮ ਕਰਨ ਹੈਗਾ। ਤੇ ਜਿਹੜੀਆਂ ਪੁਰਾਣੀਆਂ ਇਮਾਰਤਾਂ ਹੈ ਵਿਕਾਸ ਵੀਰੇ, ਜਿਵੇਂ ਇਹ ਪੁਰਾਣੀ ਇਮਾਰਤ ਹੈ, ਇਹ ਕਿਸੇ ਨੇ ਫਿਰ ਉਹ ਨਹੀਂ ਕੀਤੀ, ਮਤਲਬ ਢਾਹ ਕੇ ਇੱਥੇ ਵਾਹ ਵੀ ਸਕਦੇ ਸੀਗੇ ਜਾਂ ਪਰ
ਹਾਂਜੀ ਹਾਂਜੀ, ਹਾਂਜੀ ਹਾਂਜੀ, ਜ਼ਾਹਿਰ ਗੱਲ ਹੈ, ਜਿਹਦੀ ਪੈਲੀ ਜਿਹਨੇ ਹੈ ਵਾਹੀ, ਉਹਨੇ ਇਹ ਛੱਡਿਆ ਵੀ ਉਹਦੀ ਮਿਹਰਬਾਨੀ, ਅਸੀਂ ਉਹ ਮਤਲਬ ਸ਼ੁਕਰਗੁਜ਼ਾਰ ਹਾਂ ਕਿ ਭਾਈ ਉਹ ਕਰ ਵੀ ਸਕਦਾ ਸੀ ਕਿ ਉਹਦਾ ਘੱਟੋ ਘੱਟ ਚਲੋ ਦਸ ਮਰਲੇ ਜਾਂ ਪੰਜ ਮਰਲੇ ਜਗ੍ਹਾ ਉਹਦੀ ਮੱਲੀ ਹੈ।
ਹੂੰ ਹੂੰ ਹੂੰ
ਕਿਸਾਨ ਜਿਹੜਾ ਹੁੰਦਾ, ਜਿਹੜਾ ਆਪਣਾ ਕਿਸਾਨ, ਉਹਨੂੰ ਤੇ ਇਹੀ ਹੁੰਦਾ ਕਿ ਯਾਰ ਮੈਂ ਉਹਦੇ ਵਾਟਾਂ ਵੱਟ ਤੋਂ ਲੜ ਪੈਂਦਾ ਕਿਸਾਨ।
ਹੂੰ।
ਹੂੰ
ਸਹੀ ਗੱਲ ਹੈ, ਥੋੜੀ ਜਿਹੀ ਜਗ੍ਹਾ ਨਹੀਂ ਛੱਡੀ ਜਾਂਦੀ।
ਇੱਥੇ ਬੰਦੇ ਮਰ ਜਾਂਦੇ ਨੇ ਸਿਰਫ ਆਪਣੀ ਵੱਟ ਤੋਂ, ਤੇ ਫਿਰ ਵੀ ਇੱਥੇ ਐਟਲੀਸਟ ਉਹ ਜਗ੍ਹਾ ਛੱਡ ਦਿੱਤੀ, ਉਹ ਨਿਸ਼ਾਨ ਛੱਡ ਦਿੱਤੇ ਨੇ ਤੇ ਉਹ ਜਗ੍ਹਾ ਮੌਜੂਦ ਹੈ।
ਹੂੰ
ਸਿਰਫ ਕੀ ਇਹ ਸਾਂਭ ਸੰਭਾਲ ਹੁੰਦੀ ਤੇ ਹੋ ਸਕਦਾ ਇਹਨੂੰ ਹੋਰ ਤਰੀਕੇ ਨਾਲ ਕਰ ਸਕਦੇ ਸੀ ਜੇ ਇੱਥੇ ਸੰਗਤ ਹੁੰਦੀ।
ਹੂੰ
ਮਤਲਬ ਪਾਰਟੀਸ਼ਨ ਤੋਂ ਪਹਿਲਾਂ ਤਾਂ ਡੈਫੀਨੇਟਲੀ ਇੱਥੇ ਲੋਕ ਹੋਣਗੇ, ਇਹਦੀ ਟੇਕ ਕੇਅਰ ਹੋਏਗੀ, ਪਰ ਜਿਵੇਂ ਪਾਰਟੀਸ਼ਨ ਹੋ ਗਈ, ਲੋਕ ਉਧਰ ਚਲੇ ਗਏ, ਇੱਥੇ ਕੋਈ ਰਿਹਾ ਨਹੀਂ ਪਿੱਛੇ ਵੇਖਣ ਵਾਲਾ।
ਹੂੰ
ਫਿਰ ਜਿਹੜੇ ਅਸੀਂ ਲੋਕ ਸਾਂ, ਸਾਨੂੰ ਨਹੀਂ ਪਤਾ ਕਿ ਇਹਦਾ ਕੀ ਰਿਲੇਸ਼ਨ ਹੈ, ਕਿਸੇ ਗੁਰੂ ਸਾਹਿਬ ਨਾਲ ਕੋਈ ਹੈ ਰਿਲੇਸ਼ਨ। ਤੇ ਫਿਰ ਵੀ ਮੈਂ ਜਿਹੜੇ ਜਿਹੜੇ ਜਿਨ੍ਹਾਂ ਦੀ ਜ਼ਮੀਨ ਹੈ, ਮੈਨੂੰ ਲੱਗਦਾ ਹੈ ਕਿ ਚਲੋ ਐਟਲੀਸਟ ਉਹਨਾਂ ਨੇ ਉਨੀ ਜਗ੍ਹਾ ਨੂੰ
ਹੂੰ
ਛੱਡਿਆ ਹੋਵੇ,
ਛੱਡਿਆ ਹੈ। ਔਰ ਇਮਾਰਤ, ਲੋਕ ਨਾ ਇੱਟਾਂ ਦੇ ਵੀ ਭੁੱਖੇ ਹੁੰਦੇ ਨੇ,
ਸਹੀ ਗੱਲ ਹੈ।
ਆਮ ਬੰਦੇ ਵਾਸਤੇ ਤੇ ਇੱਟਾਂ ਨੇ, ਲੇਕਿਨ ਜਿਹੜੇ ਸਿੱਖ ਕਮਿਊਨਿਟੀ ਹੈ ਉਹਨਾਂ ਦੇ ਪੂਰੇ ਜਜ਼ਬਾਤ ਨੇ ਇਹਦੇ ਨਾਲ,
ਹੂੰ ਸਹੀ ਗੱਲ ਹੈ।
ਹੂੰ।
ਕਿਉਂਕਿ ਇੱਕ ਤੁਹਾਡਾ ਇੱਕ ਤੇ ਗੁਰੂ ਘਰ ਹੈ।
ਇਹ ਸਿਰਫ ਮੈਨੂੰ ਐ ਲੱਗਦਾ ਵੀ ਉਹ ਜਗ੍ਹਾ ਰਹੀ ਹੈ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਆਲੇ ਦੁਆਲੋਂ ਸਾਰਾ ਅਹ, ਉਹ ਹੋ ਗਿਆ ਨਾ।
ਹਾਂਜੀ,
ਦੇ ਬੇਸਿਕਲੀ ਨਾ ਐ ਨਹੀਂ ਪਤਾ ਇਹ ਹੁਣ ਮਤਲਬ ਕਿੰਨੀ ਜਗ੍ਹਾ ਹੋਵੇ, ਹੋ ਸਕਦਾ ਜਿੰਨੀ ਇਹ ਸਾਰੀ ਜ਼ਮੀਨ ਹੈ ਇਹਦੇ 'ਚ ਹੀ ਗੁਰਦੁਆਰਾ ਸਾਹਿਬ ਹੋਵੇ ਜਾਂ ਕਿੰਨਾ ਕੁ ਵੱਡਾ ਹੋਵੇ ਹੈ ਨਾ, ਉਦੋਂ ਆਪਾਂ ਨੂੰ ਪਤਾ ਨਹੀਂ ਵੀ ਕਿੰਨੀ ਕੁ ਇਮਾਰਤ ਹੋਣੀ, ਕਿੰਨੀ ਕੁ ਗੁਰਦੁਆਰਾ ਸਾਹਿਬ ਕੋਲੇ ਜਗ੍ਹਾ ਹੋਣੀ।
ਗੁਰਦੁਆਰਾ ਸਾਹਿਬ ਹੋਵੇ, ਹਾਂਜੀ, ਕੋਈ ਪਤਾ ਨਹੀਂ। ਹੂੰ ਹੂੰ
ਪਰ ਜਿਵੇਂ ਵਿਕਾਸ ਬਾਈ ਨੇ ਕਿਹਾ, ਇੰਨੀ ਵੀ ਮਿਹਰਬਾਨੀ ਹੈ ਬੰਦੇ ਦੀ ਤੇ ਜਿਹਨੇ ਆ ਇੰਨੀ ਕੁ ਦਰਿਆ ਦੇ ਲਈ ਮਤਲਬ ਇੰਨਾ ਕੁ ਛੱਡਤਾ, ਚਲੋ ਬਾਕੀ ਬਾਹਰ ਇੱਕ ਯਾਦਗਾਰ ਤਾਂ ਰਹੀ, ਨਹੀਂ ਖੇਤਾਂ 'ਚ ਕੁਛ ਨਹੀਂ ਪਤਾ ਲੱਗਣਾ ਸੀ ਵੀ ਇੱਥੇ ਯਾਦਗਾਰ ਹੋਣੀ ਹੈ ਨਾ।
ਹੂੰ
ਵੰਡ ਨੇ ਅਸਲ 'ਚ ਦੋਵਾਂ ਦੇਸ਼ਾਂ ਨੂੰ ਹੀ ਵੰਡਿਆ, ਧਾਰਮਿਕ ਤੌਰ 'ਤੇ ਵੰਡਿਆ, ਲੋਕਾਂ ਨੂੰ ਵੰਡਿਆ ਹੈ ਨਾ, ਕਲਚਰ ਵੰਡਿਆ, ਸਾਰਾ ਕੁਛ ਹੀ ਵੰਡਿਆ ਗਿਆ ਸਾਡੀ ਵੰਡ ਨਾਲ।
ਤੇ ਇਹ ਗੁਰੂ ਘਰ ਸੀ, ਪਹਿਲਾ ਗੁਰੂ ਘਰ ਜਿਹਦੇ ਦਰਸ਼ਨ ਕਰਾਉਣੇ ਸੀ। ਇਹ ਤੋਂ ਬਿਨਾ ਦੋ ਹੋਰ ਗੁਰਦੁਆਰਾ ਸਾਹਿਬ ਆ।
ਹਾਂਜੀ, ਇੱਕ ਜਾਮਨ ਪਿੰਡ ਦੇ ਵਿੱਚ ਤੇ ਇੱਕ ਲਾਹੌਰ ਦੇ ਅੰਦਰ ਹੀ ਆ ਜਾਂਦਾ ਵੇ ਡੇਰਾ ਚਾਲ ਦੇ ਵਿੱਚ।
ਹੂੰ ਅੱਛਾ,
ਉਹ ਦੱਸਦੇ ਨੇ ਕਿ ਮੇਰੇ ਖਿਆਲ ਨਾਲ ਬਾਬਾ ਗੁਰੂ ਨਾਨਕ ਦੇਵ ਜੀ ਔਰ ਉਹਨਾਂ ਦਾ ਨਾਨਕਾ ਪਰਿਵਾਰ ਜਾਂ ਉੱਥੋਂ ਦੇ ਸਨ,
ਬੇਬੇ ਨਾਨਕੀ ਦਾ।
ਬੇਬੇ ਨਾਨਕੀ।
ਬੇਬੇ ਨਾਨਕੀ ਦੇ। ਹਾਂਜੀ, ਉਹ ਇਸ ਤਰ੍ਹਾਂ ਹੀ ਦੱਸ ਪੈਂਦੀ ਹੈ।
ਹੂੰ।
ਸੋ ਚੱਲਦੇ ਹਾਂ, ਆਏ ਹੁਣ ਇੱਥੇ ਆਏ ਹਾਂ, ਇੱਥੋਂ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਉੱਧਰ ਚੱਲਾਂਗੇ।
ਹਾਂਜੀ, ਹੁਕਮ ਕਰੋ। ਇਹ ਬਾਈ ਜੀ ਸਾਨੂੰ ਦੇਖ ਕੇ ਇੱਥੇ ਆ ਗਏ ਖੇਤਾਂ ਦੇ ਵਿੱਚ।
ਕਹਿੰਦੇ ਕਿੰਨੇ ਦਿਨਾਂ ਦੀ ਉਡੀਕ ਕਰਦੇ ਸੀ।
ਹਾਂਜੀ, ਹੁਕਮ ਲਾਓ ਹੁਣ।
ਹੂੰ ਅਸਲਾਮ ਵਾਲੇਕੁਮ, ਚੜ੍ਹਦੇ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਤੇ ਲਹਿੰਦੇ ਵਾਲੇ ਵੀਰਾਂ ਨੂੰ ਅਸਲਾਮ ਵਾਲੇਕੁਮ ਜੀ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਸਾਡੇ ਪਿੰਡ ਖੁਸ਼ੀ ਦੀਦੀ ਜੀ ਤੇ ਭਾਈਜਾਨ ਰਿਪਨ ਜੀ ਆਏ ਨੇ।
ਹੂੰ
ਤੇ ਮੈਂ ਤਿੰਨਾਂ ਚਾਰਾਂ ਦਿਨਾਂ ਤੋਂ ਚੱਕਰ ਲਾ ਰਿਹਾ ਸੀ। ਫਿਰ ਇੱਕ ਇੱਥੇ ਮੁੰਡਾ ਡੰਗਰ ਚਾਰਦਾ ਹੁੰਦਾ ਸੀ, ਮੱਝਾਂ, ਤੇ ਉਹਨਾਂ ਨੂੰ ਮੈਂ ਕਿਹਾ ਸੀ, ਯਾਰ ਇੱਥੇ ਕੋਈ ਆਵਣ ਕਰਨ ਤੇ ਮੈਨੂੰ ਫਿਰ ਇਨਫੋਰਮ ਕਰ ਦੀਂ।
ਹਾਂਜੀ। ਹੂੰ
ਉਹ ਫਿਰ ਉਹ ਮੱਝਾਂ ਚਰਾਦਾ, ਯਾਨੀ ਕਿ ਇੱਥੋਂ ਚਰਾ ਕੇ ਤੇ ਘਰ ਵਾਪਸ ਗਿਆ ਹੈ।
ਹੂੰ
ਉਹਨੇ ਮੈਨੂੰ ਇਨਫੋਰਮ ਕੀਤਾ ਤੇ ਮੈਂ ਉਹਨੂੰ ਕਿਹਾ, ਯਾਰ ਤੂੰ ਝੂਠ ਤੇ ਨਹੀਂ ਬੋਲਦਾ? ਕਹਿੰਦਾ, ਨਹੀਂ ਜੀ, ਮੈਂ ਕਸਮੇ ਸੱਚ ਬੋਲ ਰਿਹਾ। ਤੇ ਆਹ ਵੇਖੋ ਚਾਬੀ ਮੇਰੇ ਕੋਲ, ਤੇ ਸਗੋਂ ਮੋਟਰਸਾਈਕਲ ਦਾ ਲਾਕ ਵੀ ਟੁੱਟ ਗਿਆ।
ਹੂੰ
ਮੈਂ ਭੱਜਾ ਆ ਦੇਖਣ ਵਾਸਤੇ ਸਪੈਸ਼ਲ
ਅੱਛਾ, ਮਿਲਣ ਲਈ।
ਸ਼ੁਕਰੀਆ, ਸ਼ੁਕਰੀਆ
ਚਲੋ ਧੰਨਵਾਦ,
ਤੁਹਾਨੂੰ ਦੇਖਣ ਵਾਸਤੇ।
ਸ਼ੁਕਰੀਆ।
ਤੇ ਜਦੋਂ ਮੈਂ ਉੱਥੇ ਤੁਹਾਨੂੰ ਦੇਖਿਆ ਤੇ ਮੇਰੀ ਯਕੀਨ ਕਰੋ ਰੂਹ ਖੁਸ਼ ਹੋ ਗਈ ਹੈ ਤੁਹਾਨੂੰ ਦੇਖ ਕੇ।
ਚਲੋ thank you ਬਾਈ।
ਤੇ ਬੜੀ ਮੈਨੂੰ ਚਾਹ ਸੀ ਤੁਹਾਡੇ ਨਾਲ ਮਿਲਣ ਦੀ, ਤੇ ਉਹ ਰੱਬ ਨੇ ਪੂਰੀ ਕਰਤੀ ਤੁਹਾਡੇ ਨਾਲ ਹੈ।
ਇਹ ਸਾਨੂੰ ਥੋੜਾ ਜਿਹਾ, ਤੁਹਾਡਾ ਪਿੰਡ ਕਿਹੜਾ? ਕਾਦੀਵਿੰਡੀ ਹੈ?
ਹਾਂਜੀ, ਇਹ ਕਾਦੀਵਿੰਡ ਪਿੰਡ ਆ ਤੇ ਕਈ ਇੱਥੇ, ਹਾਂ ਹਾਂ, ਕਾਦੀਵਿੰਡ ਦੀ ਜ਼ਮੀਨ ਆ, ਤੇ ਕਈ ਬੰਦੇ ਇੱਥੇ ਆਉਂਦੇ ਨੇ, ਉਹ ਤਰਗੇ ਦਾ ਨਾਂ ਲੈਂਦੇ ਨੇ।
ਇਹ ਜ਼ਮੀਨ ਕਾਦੀਵਿੰਡ ਦੀ ਹੈ?
ਇਹ ਭਾਈ, ਹਾਂ ਹਾਂ, ਇਹ ਤਰਗਾ ਸਾਹਮਣੇ ਪਿੰਡ ਆ, ਪਰ ਇਹ ਤਰਗਿਆਂ ਦੀ ਜ਼ਮੀਨ ਨਹੀਂ ਹੈਗੀ, ਇਹ ਕਾਦੀਵਿੰਡ ਦੀ ਜ਼ਮੀਨ ਆ।
ਤਰਗਾ ਗੁਆਂਢੀ ਪਿੰਡ ਹੈ ਇੱਥੋਂ ਦਾ ਨਾ। ਤੁਹਾਨੂੰ ਪਤਾ ਸੋਹਣ ਸਿੰਘ ਸੀਤਲ ਜੀ ਦਾ ਪਿੰਡ ਹੈ?
ਹਾਂ, ਸੋਹਣ ਸਿੰਘ ਸ਼ੀਤਲ ਜੀ ਦਾ ਘਰ ਵੀ ਇੱਥੇ ਮੌਜੂਦ ਹੈਗਾ।
ਅੱਛਾ, ਘਰ ਵੀ ਮੌਜੂਦ ਹੈ?
ਹਾਂ, ਅਗਰ ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ।
ਹੈਗਾ ਕੋਈ ਉੱਥੇ?
ਹਾਂ ਹਾਂ, ਪੁਰਾਣਾ ਘਰ ਹੈਗਾ।
ਪੁਰਾਣਾ ਘਰ ਹੈਗਾ। ਅੱਛਾ,
ਤੇ ਇਹ ਜਿੰਨੀ ਵੀ ਜ਼ਮੀਨ ਹੈ ਨਾ, ਇਹ ਯਾਨੀ ਕਿ ਇੱਥੋਂ ਦੇ ਕਾਦੀਵਿੰਡ, ਇਹ ਸਾਡੀ ਦਾਦੀ ਸਾਡੀ ਦਾਦੀ ਇੱਥੋਂ ਰਾਜੋਕਿਆਂ ਦੇ ਰਹਿਣ ਵਾਲੀ ਸੀ।
ਇੱਥੇ ਕਿੱਡਾ ਕੁ ਵੱਡਾ ਗੁਰਦੁਆਰਾ ਸਾਹਿਬ ਹੁੰਦਾ, ਕਦੇ ਬਜ਼ੁਰਗਾਂ ਤੋਂ ਸੁਣਿਆ ਹੋਵੇ? ਰਾਜੋ ਕੇ ਉਧਰ ਇੰਡੀਆ ਦਾ।
ਹਾਂ, ਇੰਡੀਆ ਦੀ, ਉਹਨੂੰ ਤਹਿਸੀਲ ਤਰਨਤਾਰਨ ਲੱਗਦੀ, ਜ਼ਿਲ੍ਹਾ ਅੰਮ੍ਰਿਤਸਰ ਲੱਗਦਾ ਸੀ।
ਅੱਛਾ
ਤੇ ਉਸ ਤੋਂ ਬਾਅਦ ਫਿਰ ਮਾਈਗ੍ਰੇਟ ਹੋ ਕੇ ਇੱਧਰ ਆ ਗਏ। ਮੇਰਾ ਦਾਦਾ ਇੱਧਰ ਦਾ ਰਹਿਣ ਵਾਲਾ ਸੀ ਤੇ ਦਾਦੀ ਮੇਰੀ ਰਾਜੋਕਿਆਂ ਦੇ ਰਹਿਣ ਵਾਲੀ ਸੀ।
ਅੱਛਾ ਅੱਛਾ,
ਤੇ ਉਸ ਤੋਂ ਬਾਅਦ ਪਾਰਟੀਸ਼ਨ ਤੋਂ ਬਾਅਦ ਉਹ ਇੱਧਰ ਹੀ ਰਹਿ ਗਏ, ਤੇ ਜਿਹੜੇ ਮੇਰੀ ਦਾਦੀ ਦੇ ਨਾਨਕੇ ਸੀ ਉਹ ਉੱਧਰ।
ਇੱਥੇ ਦੱਸਿਆ ਫਿਰ ਉਹਨਾਂ ਨੇ ਵੀ ਗੁਰਦੁਆਰਾ?
ਮੇਰੀ ਦਾਦੀ ਕਹਿੰਦੀ ਹੁੰਦੀ ਸੀ ਇੱਥੇ ਇੱਕ ਬੜਾ ਵੱਡਾ ਥੜਾ ਹੁੰਦਾ ਸੀ, ਇਹ ਫਿਰ ਬੜੀ ਅੱਛੀ ਕੰਡੀਸ਼ਨ ਵਿੱਚ ਸੀ ਤੇ ਇਹਦੇ ਚਾਰ ਸਾਈਡ ਤੇ ਯਾਨੀ ਕਿ ਮੀਨਾਰ ਸੀ।
ਅੱਛਾ।
ਤੇ ਇੱਥੇ ਯਾਨੀ ਕਿ ਇਹਦੇ ਬਾਪੂ ਜੀ ਸ਼ੀਤਲ ਜੀ ਉਹਨਾਂ ਨੇ ਕਿਹਾ ਹੈ ਕਿ ਇਹ ਪੰਜ ਕਿੱਲੇ ਜ਼ਮੀਨ ਇਹਦੇ ਨਾਂ ਸੀ ਤੇ ਗੁਰਦੁਆਰਾ ਦੇ ਸਾਹਿਬ ਦੇ ਨਾਂ ਸੀ, ਤੇ ਕੋਈ ਖੜਕ ਸਿੰਘ ਸੀ, ਦੋ ਕਿੱਲੇ ਉਹਨੇ ਇਹਦੇ ਨਾਲ ਯਾਨੀ ਕਿ ਨਾਂ ਕੀਤੀ, ਤੇ ਸੱਤ ਕਿੱਲੇ ਜ਼ਮੀਨ ਸੀ ਇਹ ਗੁਰਦੁਆਰੇ ਦੇ ਨਾਲ।
ਹੂੰ ਗੁਰਦੁਆਰਾ ਸਾਹਿਬ ਦੇ ਲਵਾਈ ਸੀ। ਹੂੰ ਅੱਛਾ,
ਤੇ ਜਿਹੜਾ ਸਿੱਖਾਂ ਦਾ ਤੀਜਾ ਗੁਰੂ ਹੈ ਧੰਨ ਧੰਨ ਅਮਰਦਾਸ ਜੀ, ਉਹ ਇੱਥੇ ਆਏ, ਇੱਥੇ ਪੰਦਰਾਂ ਦਿਨ ਉਹਨਾਂ ਸਟੇ ਕੀਤਾ।
ਹਾਂ, ਗੁਰੂ ਗੁਰੂ ਅਮਰਦਾਸ ਜੀ ਆਏ ਸੀ। ਅੱਛਾ, ਪੰਦਰਾਂ ਦਿਨ ਇੱਥੇ ਰਹੇ ਆ ਗੁਰੂ ਗੁਰੂ ਸਾਹਿਬ ਹੈ।
ਪੰਦਰਾਂ, ਹਾਂਜੀ, ਪੰਦਰਾਂ ਦਿਨ ਉਹਨਾਂ ਇੱਥੇ ਸਟੇ ਕੀਤਾ ਤੇ ਸਾਡੇ ਪਿੰਡ ਦੇ ਲੋਕਾਂ ਨੇ ਤੇ ਸ਼ਹਿਰ ਦੇ ਲੋਕਾਂ ਨੇ ਉਹਦੀ ਬੜੀ ਖਿਦਮਤ ਕੀਤੀ, ਕਿਉਂਕਿ ਕਸੂਰ ਦੇ ਵਿੱਚ ਪਠਾਨਾਂ ਦਾ, ਅਫਗਾਨੀਆਂ ਦਾ ਜ਼ੋਰ ਸੀ, ਇਸ ਮਾਰੇ ਉੱਥੇ ਨਹੀਂ ਜਾ ਸਕੇ, ਉਹ ਇੱਥੇ ਹੀ ਰਹੇ ਤੇ ਇੱਥੋਂ ਉਹਨਾਂ ਲੋਕਾਂ ਨੇ ਉਹਦੀ ਬੜੀ ਆਓ ਭਗਤ ਕੀਤੀ।
ਹੂੰ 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 ਹੂੰ
ਉਸ ਤੋਂ ਬਾਅਦ ਇਸ ਇਸ ਸਥਾਨ ਦੇ ਉੱਤੇ ਗੁਰਦੁਆਰਾ ਤਾਮੀਰ ਕੀਤਾ ਗਿਆ, ਜਿਹਦਾ ਨਾਂ ਗੁਰਦੁਆਰਾ ਝਾੜੀ ਸਾਹਿਬ ਰੱਖਿਆ ਗਿਆ।
ਹੂੰ ਹਾਂਜੀ।
ਅੱਛਾ, ਜਦੋਂ ਤੁਸੀਂ ਨਿੱਕੇ ਹੁੰਦੇ ਸੀ ਇੱਥੇ ਕਿਹੋ ਜਿਹੀ ਹਾਲਤ 'ਚ ਦੇਖਿਆ ਗੁਰਦੁਆਰਾ ਸਾਹਿਬ? ਵੀਹ ਕੁ ਸਾਲ ਪਹਿਲਾਂ ਮਤਲਬ।
ਜਦੋਂ ਅਸੀਂ ਇੱਥੇ ਸਕੂਲ, ਗੌਰਮੈਂਟ ਸਕੂਲ 'ਚ ਆਈਦਾ ਸੀ, ਮੇਰੀ ਉਮਰ ਕੋਈ ਉਦੋਂ ਹੈਗੀ ਸੀ ਅੱਠ ਨੌ ਸਾਲ, ਤੇ ਉਦੋਂ ਇੱਥੇ ਬੱਚੇ ਕਾਫੀ ਖੇਡਣ ਆਉਂਦੇ ਹੁੰਦੇ ਸੀ।
ਹੂੰ ਹੂੰ
ਹਾਂ, ਇੱਥੇ ਇੱਥੇ ਖੇਡਣ ਆਉਂਦੇ ਹੁੰਦੇ ਸੀ ਤੇ ਕਈ ਨਹੀਂ, ਉਦੋਂ ਕਾਫੀ ਹਾਲਤ ਜ਼ਿਆਦਾ ਅੱਛੀ ਸੀ, ਜਿਵੇਂ ਦੂਸਰੇ ਮੀਨਾਰ ਨੇ, ਇਸ ਤਰ੍ਹਾਂ ਦੇ ਦੂਸਰੇ ਮੀਨਾਰ ਨੇ।
ਇੱਥੇ ਇੱਥੇ ਗੁਰੂ ਘਰ ਕੋਲੇ ਉਦੋਂ ਉਦੋਂ ਵੀ ਹਾਲਤ ਇਹੋ ਜਿਹੀ ਸੀ ਕਿ ਵਧੀਆ ਸੀ ਉਦੋਂ? ਹਾਂ,
ਤੇ ਯਾਨੀ ਕਿ ਮੇਰੀ ਹੁਣ ਉਮਰ ਤੀਹ ਦੇ ਉੱਤੇ ਹੋ ਜਾ ਰਹੀ ਹੈ, ਤੇ ਇਸ ਤੋਂ ਬਾਅਦ ਵੇਖਿਆ ਵੇਖਿਆ ਸਮਾਂ ਗੁਜ਼ਰਦਾ।
ਮਤਲਬ ਤੁਹਾਨੂੰ ਦੇਖੇ ਨੂੰ ਬਾਈ ਸਾਲ ਹੋ ਗਏ, ਬਾਈ ਸਾਲ ਪਹਿਲਾਂ ਵਧੀਆ ਹਾਲਤ ਸੀਗੀ।
ਹਾਂ ਹਾਂ, ਕਾਫੀ ਬਾਈ ਪੰਜੀ ਸਾਲ ਪਹਿਲਾਂ ਨਾ ਇਹਦੀ ਕਾਫੀ ਹਾਲਤ ਠੀਕ ਸੀ, ਤੇ ਬਾਅਦ ਚ ਜਿਵੇਂ ਸਮਾਂ ਗੁਜ਼ਰਦਾ ਗਿਆ, ਉਹ ਮੀਂਹ ਧੁੱਪਾਂ ਉਰਾ ਪਰਾਂ, ਫਿਰ ਕੋਈ ਇਹਦੀ ਦੇਖਭਾਲ ਨਹੀਂ ਕਰਦਾ, ਤੇ ਫਿਰ ਤੈਨੂੰ ਪਤਾ ਜਿੰਦੀ ਨਾ ਕੋਈ ਬਾਗ ਦੀ ਦੇਖਭਾਲ ਕਰੇ ਤੇ ਫਿਰ ਬਾਗ ਤੇ ਫਿਰ ਉੱਜੜਦਾ ਹੀ ਹੁੰਦਾ।
ਹੂੰ ਬਾਕੀ ਐ ਫਿਰ ਮੀਂਹ ਧੁੱਪਾਂ ਪਈ ਜਾਂਦੀਆਂ ਨਾ ਉੱਪਰ। ਚਲੋ ਕਦੇ ਦਿਨ ਆਉਣਗੇ, ਗੁਰੂ ਮਹਾਰਾਜ ਆਪੇ ਲਿਆਉਣਗੇ ਬਾਈ, ਹੈ ਸਾਂਭ ਸੰਭਾਲੋ। ਆਜੋ ਚੱਲਦੇ ਆਂ। ਤੇ ਹੁਣ ਅਸੀਂ ਇੱਥੋਂ ਚੱਲੇ ਆ ਵਾਪਸ। ਅਗਲਾ ਗੁਰਦੁਆਰਾ ਸਾਹਿਬ ਆ ਜਿਹੜਾ ਉਹ ਗੁਰਦੁਆਰਾ ਜਾਮਨ ਸਾਹਿਬ ਹੈ, ਜਾਂ ਪਤਾ ਨਹੀਂ ਜਾਂ ਜਾਮਨ ਪਿੰਡ 'ਚ ਹੈਗਾ, ਪਿੰਡ ਜਾਮਨ ਹੈ ਹਨਾ।
ਪਿੰਡ ਪਿੰਡ ਜਾਮਨ।
ਤੇ ਉਹ ਆਪਣੇ ਵਾਲੇ ਪਾਸੇ ਡੱਲ ਪਿੰਡ ਪੈਂਦਾ, ਵਾਂ ਪਿੰਡ ਪੈਂਦਾ, ਭਾਈ ਤਾਰਾ ਸਿੰਘ ਵਾਂ, ਤੇ ਇੱਕ ਡੱਲ ਪਿੰਡ ਹੈ ਬਾਰਡਰ ਦੇ ਉਹ ਪਰਾਂ ਵਾਲੇ ਪਿੰਡ ਹੈ। ਇੱਥੇ ਜਿਹੜਾ ਪਿੰਡ ਪੈਂਦਾ ਸੀ ਇਹ ਮਸਤਗੜ੍ਹ ਪਿੰਡ ਹੈ। ਤੁਸੀਂ ਇੰਡੀਆ ਦੇ ਹਿਸਾਬ ਨਾਲ, ਜੇ ਮੈਂ ਤੁਹਾਨੂੰ ਉਧਰਲੇ ਪੰਜਾਬ ਦੇ ਹਿਸਾਬ ਨਾਲ ਦੱਸਾਂ, ਤੁਸੀਂ ਇਹ ਮੰਨੋ ਵੀ ਅਸੀਂ ਖੇਮ ਕਰਨ ਤੋਂ ਭਿੱਖੀਵਿੰਡ ਨੂੰ ਜਾ ਰਹੇ ਹਾਂ। ਜਿਵੇਂ ਖੇਮ ਕਰਨ ਤੋਂ ਭਿੱਖੀਵਿੰਡ ਕੋਈ ਵੀਹ ਪੱਚੀ ਕਿਲੋਮੀਟਰ ਦਾ ਸਫ਼ਰ ਹੈ ਨਾ ਸਾਰਾ, ਤੇ ਉਵੇਂ ਹੀ ਇੱਧਰਲੇ ਪਾਸੇ ਸਾਡਾ ਅੱਜ ਪੱਚੀ ਤੀਹ ਕਿਲੋਮੀਟਰ ਦਾ ਸਫ਼ਰ ਹੈ। ਇਹਦੇ 'ਚ ਹੀ ਜਿੰਨੇ ਗੁਰਦੁਆਰਾ ਸਾਹਿਬ ਹੈ ਲੜੀਵਾਰ ਤਿੰਨ ਗੁਰਦੁਆਰਾ ਸਾਹਿਬ ਤਾਂ ਆਉਂਦੇ ਆ ਜਿਹੜੇ ਅੱਜ ਤੁਹਾਨੂੰ ਦਿਖਾਉਣੇ ਆ, ਪਰ ਇਹੋ ਜਿਹੇ ਹੋਰ ਵੀ ਗੁਰਦੁਆਰਾ ਸਾਹਿਬ ਮਿਲ ਜਾਂਦੇ ਆ। ਬਾਈ ਨਾਸਰ ਹੋਣੀ, ਵਿਕਾਸ ਹੋਣੀ ਇਹ ਵੀਡੀਓ ਪਾਉਂਦੇ ਰਹਿੰਦੇ ਆ ਸਮੇਂ-ਸਮੇਂ ਤੇ। ਇਹ ਬਾਈ ਜੀ ਦਾ ਪਿੰਡ ਹੈ, ਮਿਲ ਕੇ ਇਹਨਾਂ ਨੂੰ ਖੁਸ਼ੀ ਹੋਈ ਭਰਾ ਤੈਨੂੰ ਹੈ।
ਹੂੰ ਹਾਂ, ਨਹੀਂ ਯਾਰ ਮੈਨੂੰ ਚਲੋ ਠੀਕ ਹੋ ਗਿਆ।
ਚਾਹ ਪਾਣੀ ਦਾ ਤੇਰੇ ਨਾਲ ਕਦੇ ਫੇਰ ਰਿਹਾ, ਫੇਰ ਪੀ ਕੇ ਜਾਵਾਂਗੇ, ਅੱਜ ਸਾਡੇ ਕੋਲੇ ਸਮਾਂ ਘੱਟ ਹੈ। ਠੀਕ ਹੈ ਗਿਆ।
ਜੇ ਨਗਦੀ ਦੇ ਸਕਣਗੇ ਤਾਂ ਅਸੀਂ ਮਨਾ ਨਹੀਂ ਕਰਾਂਗੇ।
ਇਹ ਜੁਗਤਾ ਮਾਰਦੇ ਰਹਿੰਦੇ ਆ। ਵਿਕਾਸ ਬਾਈ ਕਹਿੰਦੇ ਜੇ ਪੈਸੇ ਦੇ ਸਕਦਾ ਤਾਂ ਮਨਾ ਨਹੀਂ ਕਰਦੇ।
ਹਾਂ ਜੀ, ਕਿਉਂ ਨਹੀਂ, ਤੁਹਾਡੇ ਨਾਲ ਪੈਸੇ ਚੰਗੇ ਨੇ।
ਇਹ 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 ਬਾਈ ਇਹ ਤੁਸੀਂ ਆਪਣੀ ਆਪਣੇ ਨਾਲ ਸਮਝੋ, ਤੁਸੀਂ ਜੁਗਤਾਂ ਬਹੁਤ ਮਾਰਦੇ ਹੋ।
ਮੈਨੂੰ ਤੇ
ਅੱਛਾ, ਆਂਦਾ ਭਾਈ ਨੇ ਪਤਾ ਕੀ ਕਿਹਾ ਜੇ?
ਮੇਰਾ ਤਾਂ ਕਿਲੋ ਕਿਲੋ ਖੂਨ ਵੱਧ ਗਿਆ, ਤੁਸੀਂ ਸਾਡੇ ਪਿੰਡ ਆਏ ਹੈਂ। ਮੈਂ ਤੇ ਮੈਂ ਕਹਿਣਾ ਕਿ ਮੈਂ ਇੱਥੋਂ ਪੁੱਛਣਾ ਕਿੰਨੀ ਖੁਸ਼ੀ ਦਾ ਇਜ਼ਹਾਰ ਹੋ ਰਿਹਾ।
ਕਿਲੋ ਖੂਨ ਵੱਧ ਗਿਆ।
ਮੈਂ ਤੇ ਕਿੰਨੇ ਦਿਨਾਂ ਤੋਂ ਇੱਥੇ ਚੱਕਰ ਲਾ ਰਿਹਾ ਹਾਂ, ਤੁਸੀਂ ਰਿਪਤ ਭਾਜੀ, ਭਾਜਨ ਬਾਜੀ ਖੁਸ਼ੀ ਜੀ ਇੱਥੇ ਆਵਣਗੇ ਤੇ ਮੈਂ ਉਹਨਾਂ ਨੂੰ ਦੇਖ ਕੇ ਬੜਾ ਹਾਂ ਹਾਂ ਮਿਲਣ ਵਾਸਤੇ ਇੰਨੀ ਖੁਸ਼ੀ ਦੇ ਵਿੱਚ।
ਹੂੰ ਤੁਹਾਨੂੰ ਪਤਾ ਸੀ ਵੀ ਇਹ ਗੁਰਦੁਆਰਾ ਸਾਹਿਬ ਜ਼ਰੂਰ ਆਉਣ, ਇੰਨੀ ਖੁਸ਼ੀ। ਸ਼ੁਕਰੀਆ ਭਰਾ। ਦੇਖ ਲਓ ਲਹਿੰਦੇ ਵਾਲੇ ਵੀ ਪਿਆਰ ਕਰਦੇ ਆ ਯਾਰ ਇੰਨਾ, ਕਿਉਂਕਿ ਬੋਲੀ ਤਾਂ ਸਾਡੀ ਇੱਕੋ ਹੀ ਹੈ ਹਨਾ, ਜੇ ਵੀਡੀਓ ਦੇ ਸਰਹੱਦਾਂ ਨਹੀਂ ਕੋਈ।
ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂ ਜੀ, ਬਿਲਕੁਲ ਬਿਲਕੁਲ। ਸਾਡੀ ਸਾਡੀ ਬੋਲੀ ਇੱਕ, ਸਾਡਾ ਰੰਗ ਇੱਕ, ਸਾਡਾ ਖੂਨ ਇੱਕ ਹੈ, ਸਾਡਾ
ਸਹੀ ਗੱਲ ਹੈ। ਹਾਂਜੀ,
ਪਹਿਲਾਂ ਨੀ ਪਤਾ ਹੁੰਦਾ ਸੀ ਵੀ ਇੱਥੇ ਵੀ ਵੀਡੀਓ ਦੇਖਦੇ ਆ।
ਕਲਚਰ ਇੱਕ।
ਪਹਿਲਾਂ ਸਾਨੂੰ ਬਿਲਕੁਲ ਨਹੀਂ ਪਤਾ ਹੁੰਦਾ ਵੀ ਸਾਡੇ ਲਹਿੰਦੇ ਪੰਜਾਬ 'ਚ ਇੰਨਾ ਦੇਖਦੇ ਆ, ਕਿਉਂਕਿ ਇਹ ਤਾਂ ਸਰਹੱਦਾਂ ਤੋਂ ਬਾਹਰ ਜਿੱਥੇ।
ਨਹੀਂ ਜੀ, ਮੈਂ ਤੁਹਾਡਾ ਤਿੰਨ ਤਿੰਨ ਸਾਲਾਂ ਤੋਂ ਮੈਂ ਦੇਖ ਰਿਹਾ ਤੁਹਾਡਾ, ਯਾਨੀ ਕਿ ਪੇਜ ਨੂੰ ਲਾਈਕ ਕੀਤਾ ਪੰਜਾਬੀ, ਹਾਂਜੀ, ਪੰਜਾਬੀ ਕਪਲ ਟਰੈਵਲ।
ਤਿੰਨ ਸਾਲ ਹੋ ਗਏ। ਅੱਛਾ,
ਕਦੀ ਤੁਸੀਂ ਯੁਗਾਂਡਾ ਜਾਂਦੇ ਹੋ, ਕਦੀ ਦੂਸਰੇ ਸ੍ਰੀਲੰਕਾ ਜਾਂ ਦੂਸਰੇ ਕੰਟਰੀ ਵਿੱਚ, ਮੈਂ ਤੁਹਾਡੀਆਂ ਵੀਡੀਓ ਤੁਹਾਡੀਆਂ ਦੇਖਦਾ ਰਹਿੰਦਾ ਮੈਂ।
ਫਿਰ ਤਾਂ ਸਾਰੇ ਹੀ ਦੇਖੇ ਆ, ਪੱਕਾ ਸਬਸਕ੍ਰਾਈਬਰ ਹੋ ਫਿਰ ਤਾਂ। ਚਲੋ ਸ਼ੁਕਰੀਆ। ਤੇ ਗਿਆਨੀ ਸੋਹਣ ਸਿੰਘ ਸੀਤਲ ਜੀ ਦਾ ਪਿੰਡ ਹੈ ਇਹ, ਜਿਵੇਂ ਤੁਹਾਨੂੰ ਸ਼ੁਰੂ 'ਚ ਦੱਸਿਆ ਸੀ, ਬਾਈ ਦੱਸਦੇ ਕਹਿੰਦੇ ਉਹਨਾਂ ਦਾ ਪੁਰਾਣਾ ਘਰ ਵੀ ਇੱਥੇ ਹੈਗਾ ਗਿਆਨੀ ਸੋਹਣ ਸਿੰਘ ਸੀਤਲ ਜੀ ਦਾ।
ਬਹੁਤ ਧੰਨਵਾਦ ਜੀ ਤੁਹਾਡਾ। ਹਾਂ, ਉਹਨਾਂ ਦਾ ਘਰ ਹੈਗਾ
ਤੂਤਾਂ ਵਾਲਾ ਖੂਹ ਉਹਨਾਂ ਲਿਖੀ ਹੈ।
ਤੂਤਾਂ ਵਾਲਾ ਖੂਹ ਉਹਨਾਂ ਨੇ ਇਹਨਾਂ ਖੇਤਾਂ 'ਚੋਂ ਹੀ ਲਿਖਿਆ, ਇਹਨਾਂ ਖੇਤਾਂ ਦੀ ਉਪਜ ਹੈ।
ਇੱਥੇ ਇੱਥੇ ਵੀਹ ਕਿੱਲੇ ਬਾਗ ਹੁੰਦਾ ਸੀ, ਜਿਹਦੇ ਵਿੱਚੋਂ ਜੰਮੂ ਨਿਸ਼ਾਨੀ ਰਹਿ ਗਈ ਹੈ।
ਕਿੰਨ ਅੱਛਾ, ਉਹਨਾਂ ਦਾ ਬਾਗ ਸੀਗਾ ਉਹ।
ਬਕਾਇਆ ਜਿਹੜਾ ਤੂਤਾਂ ਵਾਲਾ ਖੂਹ ਹੈ ਉਹ ਪੀਰੂ ਵਾਲੇ ਦੇ ਨਾਲ। ਹਾਂ ਹਾਂ, ਸ਼ੀਤਲ ਉਹਨਾਂ ਦਾ ਹੈਗਾ ਹੈਗਾ, ਪਰ ਉਹ ਉਹਦੀ ਨਾ ਕੰਡੀਸ਼ਨ ਜਿਵੇਂ ਮਾਹੌਲ ਬਦਲਦਾ ਜਾਂਦਾ,
ਤੂਤਾਂ ਵਾਲਾ ਖੂਹ ਅੱਜ ਵੀ ਹੈਗਾ ਇੱਥੇ, ਹੁਣ ਵੀ ਹੈਗਾ।
ਕੰਡੀਸ਼ਨ ਖਰਾਬ ਹੋ ਗਈ।
ਪੁਰਾਣੀਆਂ ਪੁਰਾਣੀਆਂ ਚੀਜ਼ਾਂ ਯਾਨੀ ਕਿ ਖਤਮ ਕਰ ਦਿੱਤੀਆਂ, ਉਹਦੀ ਜਗ੍ਹਾ ਤੇ ਨਵਾਂ ਟਿਊਬਵੈੱਲ ਲੱਗ ਗਿਆ, ਜਿਹਨੂੰ ਆਪਾਂ ਟਰਪੈਨ ਵਾਲਾ ਟਿਊਬਵੈੱਲ ਕਹਿੰਦੇ ਆ, ਉਹ ਲੱਗ ਗਿਆ।
ਹੂੰ ਹੂੰ ਚਲੋ ਅੱਛਾ ਜੀ। ਬਾਈ ਸਾਨੂੰ ਕਹਿੰਦਾ ਵੀ ਸੋਹਣ ਸਿੰਘ ਸੀਤਲ ਜੀ ਦਾ ਜਿਹੜਾ ਘਰ ਹੈ, ਤੁਸੀਂ ਉਹ ਵੀ ਦੇਖ ਕੇ ਚਲੇ ਜਾਇਓ ਕਾਦੀ ਪਿੰਡ 'ਚ, ਕਿ ਤੁਸੀਂ ਇੱਦਾਂ ਨਾ ਜਾਇਓ। ਹੁਣ ਅਸੀਂ ਘਰ ਨੂੰ ਤੁਰੇ ਜਾ ਰਹੇ ਹਾਂ ਜਿਹਦੇ। ਹੋਰ ਬਾਪੂ ਕੀ ਹਾਲ ਚਾਲ? ਖੈਰ ਦਵਾਵਾਂ। ਬਾਈ ਜੀ ਤੇਰੀ ਰੇੜੀ ਤੇ ਹੈਂ ਲੈ ਲਈਏ ਝੂਟਾ?
ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ। ਲਵੋ ਕਦੇ ਝੂਟਾ ਤੁਸੀਂ।
ਏ ਲੈ ਫਿਰ ਉਹ ਉਲੜਦੀ ਤਾਂ ਨਹੀਂ ਇਹ?
ਨਹੀਂ ਨਹੀਂ ਉਲਰਦੀ, ਤੁਸੀਂ ਬੈਠੋ।
ਚੱਲ ਧੰਨਵਾਦ। ਇਹ ਬਹਿ ਗਏ ਹੁਣ ਆਪਾਂ ਖੋਤਿਆਂ ਤੇ ਬਹਿ ਗਏ। ਅਸੀਂ ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ। ਤੁਸੀਂ ਕਿੱਥੋਂ? ਜੱਦੀ ਪੁਸ਼ਤੀ ਇੱਥੋਂ ਨਹੀਂ, ਉਧਰੋਂ ਨਹੀਂ ਆਏ? ਠੀਕ, ਕਈ ਵਾਰੀ ਉਧਰੋਂ ਆ ਜਾਂਦਾ। ਪੰਜਾਬ ਭਾਵੇਂ ਹੋਵੇ ਚੜ੍ਹਦਾ ਤੇ ਭਾਵੇਂ ਹੋਵੇ ਲਹਿੰਦਾ, ਆਪਾਂ ਤਾਂ ਪੂਰੇ ਨਜ਼ਾਰੇ ਲਏ ਆ। ਜਦੋਂ ਬੁਲਟ ਟੂਰ ਲਾਇਆ ਸੀ ਨਾ ਫਾਜ਼ਿਲਕਾ ਤੋਂ ਲੈ ਕੇ ਤੇ ਗੁਰਦਾਸਪੁਰ ਤੱਕ, ਉਦੋਂ ਦੇ ਵਲੌਗ ਸੀ ਜਿਹੜੇ ਮੇਰੇ ਦਿਲ ਦੇ ਸਭ ਤੋਂ ਨੇੜੇ ਵਲੌਗ ਸੀਗੇ। ਬਹੁਤ ਨਜ਼ਾਰਾ ਲਿਆ ਸੀਗਾ ਉਦੋਂ, ਬਹੁਤ ਘੁੰਮੇ ਫਿਰੇ ਸੀਗੇ। ਤੇ ਆਹ ਨਜ਼ਾਰੇ ਆ ਜਿਹੜੇ ਪੰਜਾਬ ਦੇ ਕਿਤੇ ਨਹੀਂ ਮਿਲਣੇ, ਤੇ ਕੋਈ ਫਰਕ ਨਹੀਂ ਲੋਕਾਂ 'ਚ, ਉਧਰਲੇ ਤੇ ਇਧਰਲੇ 'ਚ, ਇੱਕੋ ਜਿਹੇ ਸੁਭਾਅ, ਇੱਕੋ ਜਿਹਾ ਸਾਰਾ ਕੁਝ ਹੈਗਾ। ਚੱਲ ਬਾਬਾ ਭਜਾ ਇਹਨੂੰ ਬਾਬਾ ਮਾੜੀ ਮੋਟੀ, ਇਹ ਭੱਜਦੀ ਨਹੀਂ ਖੋਤੀ ਤੁਹਾਡੀ। ਸਾਡੇ ਬਲਦ ਤਾਂ ਇੰਨੇ ਭੱਜਦੇ ਆ, ਬਲਦ ਭੱਜਦੇ ਆ, ਇਹ ਨਹੀਂ ਭੱਜਦੀ। ਉਹ ਨਾ ਕੁੱਟਣਾ ਯਾਰ, ਵੈਸੇ ਕੋਈ ਹੱਥ ਪੱਲਾ ਲਾ ਮਾੜਾ ਮੋਟਾ ਡਰਾ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਇਹਨੂੰ। ਚੱਲ ਪਹੁੰਚ ਗਏ ਬਈ, ਪਿੰਡ 'ਚ ਪਹੁੰਚ ਗਏ ਅਸੀਂ। ਆ ਨੇੜੇ ਆ ਗਿਆ ਪਿੰਡ। ਗੱਡੀਆਂ ਦੀ ਸਵਾਰੀ ਤੋਂ ਕਿਤੇ ਵਧੀਆ ਇਹ ਸਵਾਰੀ। ਇਹ ਨਜ਼ਾਰੇ ਤਾਂ ਪੈਸੇ ਦੇ ਕੇ ਲੱਖਾਂ ਰੁਪਏ ਖਰਚ ਕੇ ਨਹੀਂ ਲੱਭਦੇ ਜਿਹੜੇ ਇੱਥੇ ਐ ਮਿਲਦੇ ਆ। ਗੱਡੀ ਸਾਡੀ ਪਿੱਛੇ ਪਿੱਛੇ ਲੱਗੀ ਆਉਂਦੀ ਹੈ, ਵਿਕਾਸ ਬਾਈ ਪਿੱਛੇ ਪਿੱਛੇ ਲੱਗੇ ਆਉਂਦੇ ਆ, ਤੇ ਆਪਾਂ ਨਜ਼ਾਰਿਆਂ ਦੇ ਨਾਲ। ਤੇ ਉਤਰੀਏ ਬਾਈ, ਇੱਥੇ ਹੀ ਆ ਘਰ, ਬਟ ਬਾ ਇੱਥੇ ਉਤਰ ਜਾਂਦੇ ਆ। ਚੱਲ ਕੋਈ ਨਹੀਂ, ਪਿੰਡ ਪਹੁੰਚਣਾ ਸੀਗਾ, ਪਿੰਡ 'ਚ ਪਹੁੰਚ ਗਏ। ਤੇ ਹੁਣ ਬਾਈ ਨਾਲ ਹੋ ਗਏ ਮੋਟਰਸਾਈਕਲ ਤੇ। ਸਵਾਰੀਆਂ ਬਹੁਤ ਬਦਲਣੀਆਂ ਅੱਜ ਤਾਂ ਹੈ।
ਨਵੀਦ ਨਵੀਦ ਬਾਈ ਨਾਲ।
ਤੇ ਨਵੀਦ ਨਾਂ ਕੀ ਹੈ? ਨਵੀਦ ਹੈ, ਨਵੀਦ, ਨਵੀਦ ਬਾਈ ਦਾ।
ਨਵੀਨ।
ਤੇ ਗਿਆਨੀ ਸੋਹਣ ਸਿੰਘ ਸੀਤਲ ਜੀ ਦਾ ਪੁਰਾਣਾ ਘਰ ਵੀ ਮੈਂ ਕਿਹਾ ਦੇਖ ਆਈਏ। ਤੇ ਉਹ ਜੇ ਪਿੰਡ ਹੈ ਜੀ ਲਹਿੰਦੇ ਪੰਜਾਬ ਦੇ, ਇਹ ਡਿਵੈਲਪਡ ਪਿੰਡ ਹੈ। ਅਜੇ ਤੁਹਾਨੂੰ ਕੱਚੇ ਘਰਾਂ ਵਾਲੇ ਪਿੰਡਾਂ 'ਚ ਵੀ ਲੈ ਕੇ ਜਾਣਾ, ਉਹ ਵੀ ਦਿਖਾਉਣੇ ਆ। ਇਹ ਹੁੰਦਾ ਸੀ ਜੀ ਪੁਰਾਣਾ ਘਰ ਇੱਥੇ ਗਿਆਨੀ ਸੋਹਣ ਸਿੰਘ ਸੀਤਲ ਜੀ ਦਾ, ਤੇ ਇੱਥੇ ਨਵਾਂ ਘਰ ਬਣਿਆ, ਪੁਰਾਣਾ ਵੀ ਇਹ ਕਹਿੰਦੇ ਮੌਜੂਦ ਹੈ। ਤੇ ਆਹ ਗਲੀਆਂ ਹੋਣਗੀਆਂ ਤੁਸੀਂ ਦੇਖੋ ਪੁਰਾਣੀਆਂ, ਜਿੱਥੇ ਕਦੇ ਗਿਆਨੀ ਸੋਹਣ ਸਿੰਘ ਸੀਤਲ ਜੀ ਖੇਡੇ ਹੋਣਗੇ ਜਾਂ ਤੁਰੇ ਹੋਣਗੇ ਇੱਥੋਂ ਨਿਕਲੇ। ਕਿੱਧਰਲੇ ਪਾਸੇ ਬਾਈ ਜੀ ਘਰ? ਚੱਲੀਏ? ਅੱਛਾ, ਅੰਦਰ ਵਾਲੀ ਸਾਈਡ, ਅੰਦਰਲੇ ਪਾਸੇ ਤੁਹਾਨੂੰ ਘਰ ਦਿਖਾਉਣੇ ਆ ਪੁਰਾਣਾ। ਇਹ ਕਹਿੰਦੇ ਅੱਜ ਵੀ ਮੌਜੂਦ ਆ ਉਦੋਂ ਦਾ। ਹਾਂਜੀ, ਇਹ ਬਜ਼ੁਰਗ ਮੌਜੂਦ ਨੇ, ਜਵਾਬ ਦਿੰਦੇ ਨਹੀਂ, ਕਹਿੰਦੇ ਕੋਈ ਨਹੀਂ ਦੇਖ ਆਓ ਜਿਹੜਾ ਹੈ।
ਆ ਜਾ।
ਇਹੀ ਇਹੀ ਘਰ ਹੈ ਬਾਈ ਜੀ, ਇਹ ਓਰੀਜਨਲ ਘਰ ਉਵੇਂ ਦਾ। ਇੱਕ ਕਮਰਾ ਦੇਖੋ ਆਹ ਸੀਗਾ ਉਦੋਂ ਦਾ, ਤੇ ਗਿਆਨੀ ਸੋਹਣ ਸਿੰਘ ਸੀਤਲ ਜੀ ਦਾ ਓਰੀਜਨਲ ਘਰ ਹੈ ਇਹ, ਜਿਹੜਾ ਤੁਹਾਨੂੰ ਦਿਖਾ ਰਹੇ ਆ ਇਸ ਵਕਤ ਸਾਹਮਣੇ। ਤੇ ਵੰਡ ਤੋਂ ਕਿਤੇ ਪਹਿਲਾਂ ਦਾ ਇਹ ਪੁਰਾਣਾ, ਉਹ ਵੀ ਪੁਰਾਣਾ ਘਰ ਖੜਾ ਹੈਗਾ। ਆ ਬਾਪੂ ਜੀ ਨੂੰ ਇੱਧਰ ਬੁਲਾਇਓ, ਇਹਨਾਂ ਨੂੰ ਭੇਜਿਓ।
ਅੱਗੇ ਆਏ ਜੇ, ਅੱਗੇ ਆ ਜਾਓ।
ਇਹ ਜੀ ਵੰਡ ਤੋਂ ਪਹਿਲਾਂ ਦਾ ਇਹ ਘਰ,
ਨੂੰ ਨੂੰ ਕਹਿ ਰਹਾ उन्नीस सौ सैंतालीस से पहले यही घर हो उनको।
ਇਹ
हाँ, उनको ही।
ਇਹ ਕਹਿੰਦੇ ਇਹੋ ਹੀ ਘਰ ਸੀ ਉਹਨਾਂ ਦਾ, ਇਹੋ ਘਰ ਸੀ।
ਇਹੀ ਘਰ ਸੀਗਾ। ਅੱਛਾ ਠੀਕ ਹੈ। ਤੁਸੀਂ
ਬਸ ਬਾਅਦ ਫਿਰ ਤਮਨ ਵੀ ਅਲਾਟ ਹੋਈ ਜ਼ਮੀਨ ਯੋ।
और हमारी हुई तो फिर वहाँ के बाद में उन्होंने आगे।
ਇਹ ਕਹਿ ਰਹੇ ਨੇ ਕਿ ਉਹਦੇ ਤੋਂ ਸੰਤਾਲੀ ਤੋਂ ਬਾਅਦ ਫਿਰ ਸਾਨੂੰ ਇਹ ਜ਼ਮੀਨ ਮਿਲੀ ਸੀ। ਇਹ ਇਹ ਸਾਨੂੰ ਜ਼ਮੀਨ ਮਿਲੀ ਸੀ ਇਹ।
ਸੰਤਾਲੀ ਤੋਂ ਬਾਅਦ ਇਹਨਾਂ ਨੂੰ ਮਿਲੀ ਸੀ।
ਹਾਂ, ਮੁਹੰਮਦ ਦੀਨ ਤੁਹਾਡਾ ਨਾਂ?
हाँ, दिल मोहम्मद दे।
ਹਾਂ, ਦੀਨ ਮੁਹੰਮਦ।
ਅੱਛਾ, ਇੱਧਰ ਇੱਧਰ ਨੂੰ ਆਇਓ ਮਾੜਾ ਜਿਹਾ ਸਾਹਮਣੇ।
ਹੂੰ।
ਤੇ ਇਹ ਜਿਵੇਂ ਇਹ ਉਧਰੋਂ, ਇਹ ਮਤਲਬ ਇਹ ਪਹਿਲਾਂ ਮੁਸਲਮਾਨ ਸੀ, ਇੰਡੀਆ ਚ ਉੱਠ ਕੇ ਇੱਥੇ ਆਏ ਆ।
ਇਹ ਇੰਡੀਆ ਚ ਇੰਡੀਆ ਤਹਾਰੋ ਗਾਂਵ ਕੌਣ ਸਾ ਹੋ ਪਿਛਲੇ ਇੰਡੀਆ ਮੇਂ?
ओहो, कहना और
ਰਾਜਸਥਾਨ ਨਾ?
नहीं, राज
ਹਰਿਆਣਾ, ਹਰਿਆਣਾ,
रहना के साथ ही है।
ਹਰਿਆਣਾ ਕੇ ਸਾਥ ਆ। ਇਹ ਜਿਵੇਂ ਨਾ ਬਟਵਾਰਾ ਹੋਇਆ ਸੀਗਾ ਉਸ ਟਾਈਮ, ਜਿਹੜੇ ਵੰਡ ਤੋਂ ਜਿਹੜੇ ਮੁਸਲਮਾਨ ਸੀ ਉਹ ਇੱਧਰ ਆ ਗਏ ਸੀ, ਸਿੱਖ ਸੀ ਉੱਧਰ ਚੱਲ ਗਏ ਸੀ। ਉਦੋਂ ਫਿਰ ਜ਼ਮੀਨਾਂ ਦਾ ਵੀ ਬਟਵਾਰਾ ਹੋ ਗਿਆ ਸੀ, ਇੱਧਰ ਦੀਆਂ ਜ਼ਮੀਨਾਂ ਉੱਧਰ ਵਾਲਿਆਂ ਨੂੰ ਮਿਲ ਗਈਆਂ, ਉੱਧਰਲੀਆਂ ਜ਼ਮੀਨਾਂ ਇਹਨਾਂ ਨੂੰ ਮਿਲ ਗਈਆਂ। ਤੇ ਕਿੱਡੀ ਦੇਖੋ ਮਹਾਨ ਸ਼ਖਸੀਅਤ ਸੀਗੇ ਗਿਆਨੀ ਸੋਹਣ ਸਿੰਘ ਸੀਤਲ। ਇਹੋ ਜਿਹੀਆਂ ਪੁਰਾਣੀਆਂ ਯਾਦਾਂ ਆਪਣੇ ਅਜੇ ਤੱਕ ਪਈਆਂ ਜਿਹੜੀਆਂ ਇੱਥੇ ਕਦੇ ਉਹਨਾਂ ਨੇ ਬਹਿ ਕੇ ਸ਼ਾਇਦ ਨਾਵਲ ਜਾਂ ਇੱਥੇ ਲਿਖੇ ਹੋਣਗੇ, ਹਨਾ।
ਉਹ ਦੇਖੋ ਨਾ ਅੰਦਰ ਅੰਦਰ ਖਿੜਕੀਆਂ ਵੀ ਗਈਆਂ।
ਇਹ ਦੇਖ ਲਓ ਕਿੰਨੇ ਪੁਰਾਣੇ ਕਮਰੇ ਉਦੋਂ ਦੇ ਸਾਰੇ ਖੜੇ ਆ ਇੱਥੇ, ਕਦੇ ਦੀਵੇ ਬਾਲ ਕੇ ਨਾਵਲ ਲਿਖੇ ਹੋਣਗੇ ਉਹਨਾਂ ਨੇ, ਪੜ੍ਹਦੇ ਹੋਣਗੇ ਇੱਥੇ। ਬੇਸਿਕਲੀ ਇੱਥੇ ਵੀ ਨਾਵਲ ਵਗੈਰਾ ਲਿਖੇ ਹੋਣਗੇ ਇੱਥੇ ਬਹਿ ਕੇ।
ਹਾਂ, ਇੱਥੇ ਲਿਖਦੇ ਰਹੇ ਨੇ ਸਿੱਖ ਰਾਜ ਕਿਵੇਂ ਗਿਆ, ਉਹ ਨਾਵਲ ਇੱਥੇ ਹੀ ਲਿਖਿਆ ਸੀ ਇੱਥੇ ਹੀ।
ਸਿੱਖ ਰਾਜ ਕਿਵੇਂ ਗਿਆ, ਸਿੱਖ ਰਾਜ ਕਿਵੇਂ ਆਇਆ।
ਅੱਧਾ ਹਾਂ ਅੱਧਾ ਅੱਧਾ ਨਾਲ ਲੈ ਗਿਆ ਸੀ ਤੇ ਅੱਧਾ ਰਾਹ ਤੇ ਗਵਾਚ ਗਿਆ ਸੀ ਉਹਦੇ। ਫਿਰ ਦੁਬਾਰਾ ਉਹਨੇ ਚੜ੍ਹਦੇ ਪੰਜਾਬ 'ਚ ਜਾ ਕੇ ਲਿਖਿਆ ਸੀ ਦੀਵੇ ਦੀ ਲੋ, ਉਹ ਵੀ ਕਾਦੀਵਿੰਡ ਵਿੱਚ ਲਿਖੀ।
ਇੱਕ ਦੀਵਾ ਬਲਦਾ ਰਿਹਾ ਵੀ ਹੈ ਮੇਰੇ ਖਿਆਲ, ਦੀਵੇ ਦੀ ਲੋ, ਦੀਵੇ ਦੀ ਲੋ। ਅੱਛਾ, ਉਹ ਕਾਦੀਵਿੰਡ ਚ ਇੱਥੇ ਦਾ ਲਿਖਿਆ ਹੋਇਆ,
ਫਿਰ ਹਾਂ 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 ਫਿਰ ਤੂਤਾਂ ਵਾਲਾ ਖੂਹ, ਉਹ ਵੀ ਇਸੇ ਹੀ ਲਿਖਿਆ ਸੀ, ਇਸ ਕਮਰੇ 'ਚ ਬਹਿ ਕੇ ਲਿਖਿਆ ਸੀ ਉਹਨਾਂ।
ਤੂਤਾਂ ਵਾਲਾ ਖੂਹ ਵੀ ਇੱਥੇ ਦਾ ਲਿਖਿਆ। ਠੀਕ, ਮੈਂ ਤੁਹਾਨੂੰ ਥੋੜਾ ਜਿਹਾ ਅੰਦਰੋਂ ਦਿਖਾ ਦਾਂ, ਫਿਰ ਅਸੀਂ ਅੱਗੇ ਵਧਾਂਗੇ ਪਿੰਡ ਚੋਂ। ਤੇ ਇਹੋ ਜਿਹਾ ਦੇਖੋ ਆ ਪੁਰਾਣਾ ਬਣਿਆ ਹੋਇਆ ਹੈਗਾ, ਆਹ ਸੈਲਫ ਹੈ, ਉਦੋਂ ਤਾਂ ਇਹੋ ਜਿਹੀਆਂ ਸੈਲਫਾਂ ਹੁੰਦੀਆਂ, ਦੇਖ ਲਓ ਇਹਨਾਂ ਤੇ ਕਿਤਾਬਾਂ ਟਿਕਦੀਆਂ ਹੋਣਗੀਆਂ ਗਿਆਨੀ ਸੋਹਣ ਸਿੰਘ ਸੀਤਲ ਜੀ ਦੀਆਂ। ਤੇ ਆਹ ਕੱਪੜੇ ਟੰਗਣ ਵਾਲੀ ਪੁਰਾਣੀ ਕਿੱਲੀ ਤੇ ਲੱਕੜ ਦੀ ਉਵੇਂ ਹੀ ਖੜੀ ਹੈ, ਤੇ ਇੱਥੇ ਕਦੇ ਕੱਪੜੇ ਟੰਗੇ ਹੋਣਗੇ। ਅੰਦਰ ਵੀ ਵੈਸੇ ਹੈਗਾ, ਅੰਦਰ ਇਹਨਾਂ ਦਾ ਸਮਾਨ ਵਗੈਰਾ ਪਿਆ, ਹੁਣ ਨੀਰਾ ਪਿਆ ਇਹਨਾਂ ਦਾ, ਜਿਵੇਂ ਤੂੜੀ ਪਾਈ ਹੋਈ ਹੈ ਇਹਨਾਂ ਨੇ। ਵੈਸੇ ਅੰਦਰ ਵੀ ਉਸ ਟਾਈਮ ਕਮਰੇ ਹੋਣਗੇ, ਘਰ ਹੋਣਗੇ ਉਹ। ਚੰਗਾ ਬਾਪੂ, ਫਿਰ ਮਿਲਾਂਗੇ, ਮਿਹਰਬਾਨੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ।
ਚਲੋ ਇੰਨਾ ਸ਼ੁਕਰ ਹੈ ਤੁਸੀਂ ਯਾਦ ਤਾਂ ਸੰਭਾਲ ਕੇ ਰੱਖੀ ਹੈ ਕਿਸੇ ਵੀ ਹਾਲਾਤ 'ਚ ਹੈ, ਭਾਵੇਂ ਹੁਣ ਤਾਂ ਇਹਨਾਂ ਦੀ ਜਾਇਦਾਦ ਹੈ, ਇਹਨਾਂ ਦੇ ਨਾਮ ਹੈ ਸਾਰਾ ਕੁਝ ਹੈ ਨਾ, ਪਰ ਇਹਨਾਂ ਨੇ ਸਾਂਭ ਕੇ ਰੱਖਿਆ, ਇੰਨੀ ਬਹੁਤ ਵੱਡੀ ਗੱਲ ਆ। ਪੁਰਾਣਾ ਇਮਾਰਤ, ਪੁਰਾਣੀ ਘਰ ਉਵੇਂ ਖੜਾ। ਤੇ ਜੇ ਤੁਸੀਂ ਦੇਖਣਾ ਹੋਵੇ ਆ ਕੇ, ਕਸੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ ਪਿੰਡ ਕਾਦੀਵਿੰਡ।
ਕੁਛ ਇਹੋ ਜਿਹਾ ਰਾਹ ਹੈਗਾ ਜਿੱਧਰ ਦੀ ਹੁਣ ਸਾਡੀ ਗੱਡੀ ਮੁੜ ਗਈ ਅਗਲੇ ਪਿੰਡ ਲਈ, ਤੇ ਪਿੰਡਾਂ ਪਿੰਡਾਂ ਵਿੱਚੋਂ ਦੀ ਬਾਰਡਰ ਦੇ ਨਾਲ ਨਾਲ ਜਾਣਾ।
ਉੱਥੋਂ ਤੁਸੀਂ ਪੁਲ ਦੇ ਉੱਤੋਂ ਦੀ ਕ੍ਰਾਸ ਹੋ ਕੇ ਦੂਸਰੀ ਸਾਈਡ।
ਅੱਛਾ, ਮੈਨੂੰ ਇਹ ਦੱਸੋ ਮੈਨੂੰ ਇਹ ਦੱਸੋ ਇਹ ਜਿਹੜਾ ਪੁਲ ਹੈ ਕਿੰਨੇ ਕੁ ਕਿਲੋਮੀਟਰ ਕਿਲੋਮੀਟਰ ਦਾ ਹੈ ਅੱਗੇ ਅੱਗੇ?
ਹਾਂਜੀ। ਹਾਂ ਸਰ, ਇਹ ਕਿਲੋਮੀਟਰ ਦਾ ਤਕਰੀਬਨ ਹੈ, ਉਸ ਤੋਂ ਅਗਲਾ ਡੇਢ ਕਿਲੋਮੀਟਰ ਦਾ ਬਸ ਹੋਏਗਾ।
ਤੇ ਉਸ ਤੋਂ ਅਗਲਾ ਪੁਲ? ਮਤਲਬ ਦੋ ਤੇ ਢਾਈ ਕਿਲੋਮੀਟਰ ਬਾਅਦ ਅਸੀਂ ਪੱਕਾ ਰਾਹ ਹੈ।
ਆ ਢਾਈ ਕਿਲੋਮੀਟਰ ਬਾਅਦ ਤੁਸੀਂ ਪੱਕੀ ਤੇ ਚੜ੍ਹ ਜਾਣਾ ਸਰ।
ਓਕੇ, thank you, ਸ਼ੁਕਰਨ।
ਰਾਹ ਵੀ ਪੁੱਛ ਪੁੱਛ ਜਾਣਾ ਪੈਂਦਾ ਬਈ।
Google map.
ਜਿਵੇਂ ਆਪਣੇ ਵਾਲੇ ਪਾਸੇ ਬਾਰਡਰ ਤੇ ਰਾਹ ਕੱਚੇ ਪੱਕੇ ਜੀ ਹੈ ਨਾ, ਤੇ ਗੂਗਲ ਮੈਪ ਹੱਥ ਖੜੇ ਕਰ ਦਿੰਦਾ, ਉਹੀ ਕੰਮ ਇੱਧਰ ਹੈ। ਤੇ ਗੂਗਲ ਮੈਪ ਬਿਲਕੁਲ ਵੀ ਕੰਮ ਨਹੀਂ ਕਰ ਰਿਹਾ ਤੇ ਰਾਹ ਵੀ ਕੱਚੇ ਪੱਕੇ ਜਿਹੇ, ਸਾਨੂੰ ਰਸਤੇ 'ਚ ਪੁੱਛਣਾ ਪੈਣਾ ਵਾਰੀ-ਵਾਰੀ ਵੀ ਕਿੱਧਰ ਦੀ ਰਸਤਾ ਜਾਂਦਾ, ਕਿੱਧਰ ਦੀ ਨਹੀਂ ਜਾਂਦਾ। ਇਹ ਹੁਣ ਅਸੀਂ ਲੰਘ ਰਹੇ ਹਾਂ ਬੇਦੀਆਂ, ਬੇਦੀਆਂ ਕਸਬਾ ਇਹ ਛੋਟਾ ਜਿਹਾ ਟਾਊਨ ਹੈਗਾ, ਤੇ ਬੇਦੀਆਂ ਦੇ ਕੋਲੇ ਪਿੰਡ ਪੈਂਦਾ ਹੈਗਾ ਜਹਮਨ, ਤੇ ਜਹਮਨ ਪਿੰਡ 'ਚ ਜਾਣਾ ਹੈਗਾ ਤੇ ਉੱਥੇ ਗੁਰਦੁਆਰਾ ਸਾਹਿਬ ਹੈ ਜਿਹੜਾ ਅਗਲਾ ਗੁਰਦੁਆਰਾ ਸਾਹਿਬ ਤੁਹਾਨੂੰ ਅਸੀਂ ਦਿਖਾਉਣਾ ਹੈਗਾ। ਸਿੱਧਾ ਪਤਾ ਨਹੀਂ ਕਹਿੰਦਾ ਮੈਨੂੰ, ਇਹ ਕਹਿੰਦਾ ਮੈਨੂੰ ਪਤਾ ਨਹੀਂ ਜੀ।
ਇੱਕ ਮਿੰਟ ਯਾਰ, ਗੁਰਦੁਆਰੇ ਨੂੰ ਰਾਹ ਕਿਹੜਾ ਜਾਂਦਾ ਬਾਹਰੋਂ ਬਾਹਰ, ਜਿਹੜਾ ਬਾਹਰ ਉਹਦੇ ਪਰਲੀ ਸਾਈਡ ਤੇ ਗੁਰਦੁਆਰਾ? ਸਿੱਧਾ ਹੀ। ਸ਼ੁਕਰੀਆ, Okay, thank you.
ਸ਼ੁਕਰਨ।
ਇਹ ਵੀ ਸਾਰਾ ਪੁੱਛ ਪੁੱਛ ਜਾਣਾ ਪੈਂਦਾ ਤੇ ਗੂਗਲ ਮੈਪ ਕੰਮ ਕਰਨੋਂ ਹਟ ਜਾਂਦਾ ਹੈ।
ਮੈਂ
ਤੇ ਬਾਕੀ ਗੁਰਦੁਆਰਾ ਸਾਹਿਬ ਆਏ ਆ, ਮਤਲਬ ਕਈਆਂ ਨੂੰ ਪਤਾ ਹੈ, ਕਈਆਂ ਨੂੰ ਨਹੀਂ ਪਤਾ, ਕਿਉਂਕਿ ਇਮਾਰਤ ਗੁਰਦੁਆਰਾ ਸਾਹਿਬ ਦੀ ਜਿਹੜੀ ਹੈਗੀ ਆ ਉਹ ਹਾਲਤ ਸਹੀ ਨਹੀਂ ਹਨਾ।
ਤਾਂ ਹੀ ਗੂਗਲ ਮੈਪ ਫਿਰ ਤੋਂ ਬਾਹਰ।
ਇਹ ਵੀ ਇੱਕ ਗੁਰਦੁਆਰਾ ਸਾਹਿਬ ਹੈ, ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਗੁਰਦੁਆਰਾ ਰੋੜੀ ਸਾਹਿਬ ਹੈ ਇਹਦਾ ਨਾਮ, ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ ਹੈ। ਤੇ ਇਹ ਪਿੰਡ ਦੇ ਬਿਲਕੁਲ ਬਾਹਰ-ਬਾਹਰ ਆ ਅਸੀਂ ਹੁਣ ਜਾਮਨ ਦੇ, ਤੇ ਇਹ ਸਾਹਮਣੇ ਵਾਲੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੁੰਦੀ ਸੀ। ਅੱਛਾ ਠੀਕ ਹੈ ਜੀ, ਸ਼ੁਕਰੀਆ। ਪਿੰਡ ਵਾਲੇ ਕਹਿੰਦੇ ਅੱਗੇ ਲੈ ਜਾਓ ਗੱਡੀ। ਤੇ ਜਿਹੜਾ ਹੁਣ ਇੱਥੋਂ ਸਾਹਮਣੇ ਦੇਖਿਆ ਜਾਵੇ ਨਾ ਤੇ ਡੱਲ ਪਿੰਡ ਪੈਂਦਾ ਹੈਗਾ ਆਪਣੇ ਵਾਲੇ ਪਾਸੇ, ਜਿਹੜਾ ਇਹ ਜਾਮਨ ਪਿੰਡ ਹੈ ਬਿਲਕੁਲ ਲਾਸਟ ਪਿੰਡ ਹੈ। ਇੱਧਰ ਸਾਰਾ ਪਿੰਡ ਰਹਿ ਗਿਆ, ਇਹ ਸਾਰਾ ਜਾਮਨ ਪਿੰਡ ਹੈ ਜਿੰਨਾ ਤੁਸੀਂ ਦੇਖ ਰਹੇ ਹੋ। ਪਿੰਡ ਦੇ ਅਸੀਂ ਬਾਹਰ-ਬਾਹਰ ਖੜੇ ਹਾਂ, ਖੇਤਾਂ ਦੇ ਬਾਹਰ-ਬਾਹਰ, ਖੇਤਾਂ 'ਚ ਗੁਰਦੁਆਰਾ ਸਾਹਿਬ ਕਿਸੇ ਸਮੇਂ ਇਹ ਹੁੰਦਾ ਸੀਗਾ। ਇਹ ਵੀ ਵੰਡ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਹੋਣਾ, ਜਾਂ ਜੇ ਕੋਈ ਪੁਰਾਣਾ ਇੱਥੇ ਬਜ਼ੁਰਗ ਮਿਲ ਗਿਆ ਆਪਾਂ ਨੂੰ, ਜਿਵੇਂ ਪੁਰਾਣੇ ਉੱਥੇ ਪਹਿਲਾਂ ਪਿੰਡ 'ਚ ਮਿਲਿਆ ਸੀ ਨਾ, ਤੇ ਫਿਰ ਅਸੀਂ ਹਾਂਜੀ ਪਾਰਟੀਸ਼ਨ, ਹਾਂਜੀ ਪਾਰਟੀਸ਼ਨ ਤੋਂ ਬਾਅਦ ਹੀ ਇਦਾਂ ਹੋਇਆ ਹੋਣਾ, ਪਹਿਲਾਂ ਤਾਂ ਸਾਂਭ ਸੰਭਾਲ ਵੀ ਵਧੀਆ ਹੋਣੀ ਹਨਾ।
ਸਾਂਭ ਸੰਭਾਲ ਹੋਣੀ ਹੈ ਨਾ ਪਹਿਲੇ, ਜ਼ਾਹਿਰ ਗੱਲ ਹੈ, ਪਾਰਟੀਸ਼ਨ ਤੋਂ ਬਾਅਦ ਜਿਹੜੇ ਲੋਕ ਚਲੇ ਗਏ। ਹੂੰ ਹੂੰ ਹੂੰ
ਹਾਂਜੀ ਇਹ ਹੁਣੇ ਡਿੱਗਿਆ ਕਹਿੰਦੇ, ਮਤਲਬ ਕੁਛ ਟਾਈਮ ਆ ਐਤਕੀ ਜਿਹੜੇ ਮੀਂਹ ਪਏ ਆ ਨਾ ਹੁਣ, ਐਤਕੀ ਮੀਂਹਾਂ ਦੇ ਵੇਲੇ ਜ਼ਿਆਦਾ ਇਮਾਰਤ ਡਿੱਗੀ ਇਹਦੀ ਗੁਰਦੁਆਰਾ ਸਾਹਿਬ।
ਆ ਕੁਛ ਟਾਈਮ ਪਹਿਲੇ ਦੀ ਗੱਲ ਹੀ ਹੈ, ਮੈਂ ਕਿਹਾ ਕੋਈ ਮਹੀਨਾ ਦੋ ਦੀ ਗੱਲ ਹੀ ਹੈ। ਉਹਨਾਂ ਟਾਈਮਾਂ ਸੀ, ਹਾਂ, ਮਤਲਬ ਦੋ ਤਿੰਨ ਮਹੀਨੇ ਹੀ ਹੋਏ ਨੇ।
ਹਾਂ ਆ ਐਤਕੀ ਬਸ ਅੱਜ ਛੇ ਸੱਤ ਮਹੀਨੇ ਹੋ ਗਏ।
ਉਹੀ ਉਹੀ ਹੜ੍ਹਾਂ ਵੇਲੇ ਹੀ,
ਆ ਇੱਕ ਜਵਾਕ ਆਇਆ ਸਾਡੇ ਨਾਲ ਤੇ ਇਹਦੇ ਨਾਲ ਵੀ ਪੁੱਛ ਰਹੇ ਇਹਨੂੰ।
ਹਾਂ ਜੀ, ਹੜ੍ਹਾਂ ਵੇਲੇ ਦੀ ਗੱਲ ਹੈ ਨਾ।
ਤੇ ਪਹਿਲਾਂ ਤੁਹਾਨੂੰ ਜਿੰਨਾ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ ਉਹ ਦਿਖਾ ਦਈਏ। ਤੇ ਇਹ ਦੇਖੋ, ਇਹ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਰੋੜੀ ਸਾਹਿਬ ਨਾਮ ਹੈ ਇਹਦਾ। ਤੇ
ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਕਹਿੰਦੇ ਅਕਸਰ ਹੀ ਇੱਥੇ ਆਉਂਦੇ ਹੁੰਦੇ ਸੀਗੇ।
ਹਾਂਜੀ ਤੇ ਬਾਕੀ ਇਹ ਦੇਖੋ ਤੁਸੀਂ, ਪੁਰਾਣੀ ਇੱਟ ਦਾ ਸਾਰਾ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਆ ਸਾਰੀ। ਅੱਗੇ ਨਾ ਜਾਇਓ ਖੁਸ਼ੀ। ਤੇ ਸਾਰਾ ਪੁਰਾਣੀ ਇੱਟ ਦਾ ਬਣਿਆ ਹੋਇਆ। ਆਹ ਦੇਖੋ, ਨਿੱਕੀ ਇੱਟ ਦਾ, ਜਿਹਨੂੰ ਨਾਨਕ ਸ਼ਾਹੀ ਇੱਟ ਕਹਿੰਦੇ ਆ ਨਾ, ਨਾਨਕ ਸ਼ਾਹੀ ਇੱਟ ਦਾ ਬਣਿਆ ਹੋਇਆ। ਤੁਸੀਂ ਇੱਥੋਂ ਪਤਾ ਲੱਗਦਾ ਵੀ ਇਹ ਪੁਰਾਣਾ ਹੋਣਾ ਗੁਰਦੁਆਰਾ ਸਾਹਿਬ ਕਾਫੀ। ਤੇ ਇਹੋ ਜਿਹੇ ਹੋਰ ਵੀ ਜਿਵੇਂ ਤੁਹਾਨੂੰ ਦੱਸਿਆ ਸੀ ਗੁਰਦੁਆਰਾ ਸਾਹਿਬ ਵੈਸੇ ਮਿਲ ਜਾਂਦੇ ਆ। ਜਿਹੜੇ ਨਾ ਇਹ ਪੁਰਾਣੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਸਾਰੀਆਂ, ਇਹ ਤਾਂ ਦਰਬਾਰ ਸੀ ਜਿੰਨੇ ਨਿੱਕੇ ਹੁੰਦੇ ਸੀਗੇ, ਤੇ ਇੱਥੋਂ ਦੇਖਣ ਤੋਂ ਪਤਾ ਵੀ ਲੱਗਦਾ ਹੈਗਾ। ਤੇ ਵੈਸੇ ਜਿੰਨੇ ਲਹਿੰਦੇ ਪੰਜਾਬ 'ਚ ਗੁਰਦੁਆਰਾ ਸਾਹਿਬ ਉਹ ਤਾਂ ਸਾਰੀ ਜਿੰਨੇ ਹੁਣ ਖੜੇ ਵੀ ਆ ਨਾ, ਭਾਵੇਂ ਪੰਜਾ ਸਾਹਿਬ ਹੋ ਗਿਆ, ਭਾਵੇਂ ਨਨਕਾਣਾ ਸਾਹਿਬ ਹੋ ਗਿਆ, ਸਾਰਿਆਂ ਦੀ ਜਿਹੜੀ ਇਮਾਰਤ ਹੈ ਉਹ ਦਰਬਾਰ ਹਾਲ ਦੀ ਉਹ ਬਹੁਤ ਨਿੱਕੀ ਹੈ। ਅੰਦਰਲੇ ਪਾਸਿਓਂ ਤੁਹਾਨੂੰ ਥੋੜਾ ਜਿਹਾ ਮੈਂ ਦਿਖਾ ਦਾਂ ਇਸ ਗੁਰਦੁਆਰਾ ਸਾਹਿਬ ਦਾ। ਤੇ ਸ਼ਾਇਦ ਪਹਿਲਾਂ ਪ੍ਰਕਾਸ਼ ਵੀ ਹੁੰਦਾ ਰਿਹਾ ਹੋਊਗਾ ਕਿਸੇ ਟਾਈਮ ਇੱਥੇ ਇਹ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇਹੋ ਜਿਹੇ ਹਾਲਾਤ ਨੇ ਹੁਣ। ਇਹ ਨਹੀਂ ਪਤਾ ਵੀ ਕਿੱਥੇ ਪ੍ਰਕਾਸ਼ ਹੁੰਦਾ ਹੁਣ ਉਸ ਟਾਈਮ, ਕਿਉਂਕਿ ਹੁਣ ਤਾਂ ਸਾਰੀ ਇਮਾਰਤ ਬਿਲਕੁਲ ਹੀ ਖਦਸ਼ਾ ਹਾਲਤ ਚ ਹੈਗੀ। ਹੁਣ ਅਸੀਂ ਇਹ ਇਮਾਰਤ ਦੇ ਗੁਰਦੁਆਰਾ ਸਾਹਿਬ ਦੇ ਅੰਦਰਲੇ ਪਾਸੇ ਆਏ ਆ ਤੇ ਅੰਦਰੋਂ ਦਿਖਾ
ਰਿਪਨ, ਆ ਦੇਖਿਓ, ਕਿਸੇ ਸਮੇਂ ਇੱਥੇ ਪੌੜੀਆਂ ਸੀ।
ਹੂੰ ਪੌੜੀਆਂ ਜਾਂਦੀਆਂ ਇੱਥੋਂ।
ਆਹ ਦੇਖੋ, ਪੌੜੀਆਂ ਜਾ ਰਹੀਆਂ ਉੱਪਰ। ਹੂੰ।
ਇਹ ਖੁਸ਼ੀ ਕਹਿੰਦੇ ਹਾਂਜੀ ਪੌੜੀਆਂ ਨੇ ਹਨਾ।
ਹੇਠ ਵਾਲੀਆਂ ਤਾਂ ਟੁੱਟ ਗਈਆਂ ਦੋ ਤਿੰਨ।
ਹਾਂਜੀ, ਇਹ ਉੱਪਰਲੇ ਪਾਸੇ ਨੂੰ ਜਾਣ ਨੂੰ ਨਾ, ਜਿਵੇਂ ਉੱਪਰ ਚੜ੍ਹਨ ਨੂੰ ਤੁਹਾਨੂੰ ਦੱਸਿਆ ਜਿਵੇਂ ਦੋ ਭਾਗ ਉੱਪਰ ਚੜ੍ਹਨ ਨੂੰ, ਇੱਥੋਂ ਸਾਰੀ ਪੌੜੀਆਂ ਜਾਂਦੀਆਂ ਤੇ ਉੱਪਰ ਇੱਥੋਂ ਜਾਇਆ ਜਾ ਸਕਦਾ, ਪਰ ਅਸੀਂ ਉੱਪਰ ਜਾਵਾਂਗੇ ਨਹੀਂ ਕਿਉਂਕਿ ਜਿਹੜੀ ਇਹਦੀ ਹਾਲਤ ਹੈ ਗੁਰਦੁਆਰਾ ਸਾਹਿਬ ਦੀ, ਬਹੁਤ ਤਰੇੜਾਂ ਆਈਆਂ ਹੋਈਆਂ ਹੈਗੀਆਂ।
ਬਹੁਤ ਤਰੇੜਾਂ ਆਈਆਂ ਪਈਆਂ ਨੇ।
ਤੇ ਵੈਸੇ ਸੰਗਤ ਇੱਥੇ ਆਉਂਦੀ ਰਹਿੰਦੀ ਹੋਣੀ, ਸਾਰੀ ਦੇਖ ਕੇ ਜਾਂਦੀ ਰਹਿੰਦੀ ਹੋਣੀ ਹੈ ਨਾ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ। ਉੱਪਰਲੇ ਪਾਸੇ ਤਾਂ ਹਜੇ ਵਧੀਆ ਖੜੀ ਹੈ ਇਮਾਰਤ, ਤੇ ਇੱਥੋਂ ਤਾਂ ਉੱਪਰਲੇ ਪਾਸਿਓਂ ਵਧੀਆ ਦਿਖ ਰਿਹਾ। ਉੱਪਰਲਾ ਪੋਰਸ਼ਨ ਹੈ ਅਸਲ ਜਿਹੜਾ ਉਹ ਵਧੀਆ, ਜੇ ਇਕੱਲਾ ਜਿਹੜਾ ਹੇਠਲਾ ਭਾਗ ਹੈਗਾ ਉਹ ਡਿੱਗਿਆ ਹੈਗਾ, ਹੇਠਲਾ ਭਾਗ ਸਾਰਾ। ਜੀ ਬਜ਼ੁਰਗੋ, ਕੀ ਹਾਲ ਚਾਲ ਨੇ?
ਅੱਲਾ ਦਾ ਸ਼ੁਕਰ ਹੈ ਜੀ।
ਠੀਕ ਹੈ। ਕਿਹੜਾ ਪਿੰਡ ਹੈ ਤੁਹਾਡਾ?
ਹਾਂਜੀ, ਜਾਮਣ।
ਪਿੰਡ ਕਿਹੜਾ ਤੁਹਾਡਾ? ਜਾਮਣ ਹੈ।
ਹਾਂਜੀ,
ਠੀਕ ਹੈ। ਇਹ ਗੁਰਦੁਆਰਾ ਸਾਹਿਬ ਕਦੋਂ ਦਾ ਹੈਗਾ, ਪਤਾ ਇਹਦੇ ਬਾਰੇ ਕੁਛ? ਤੁਹਾਡੇ ਬਜ਼ੁਰਗਾਂ ਨੇ ਦੱਸਿਆ ਹੋਵੇ। ਕਿੰਨੀ ਉਮਰ ਹੈ ਤੁਹਾਡੀ ਪਹਿਲਾਂ?
ਸਾਡੇ ਪਿਛਲੇ ਜਿਹੜੇ ਬਜ਼ੁਰਗ ਨੇ ਉਹ ਬਹਾਦਰ ਨਗਰ ਦੇ ਨੇ, ਹਿੰਦੁਸਤਾਨ 'ਚ।
ਬਹਾਦਰ ਨਗਰ ਕਿੱਥੇ ਹੈ?
ਹਾਂਜੀ, ਬਹਾਦਰ ਨਗਰ ਸਤਲੁਜ ਦੇ ਉੱਤੇ ਕਿਨਾਰੇ ਤੇ।
ਬਹਾਦਰ ਨਗਰ ਕਿੱਥੇ ਪੈਂਦਾ ਹੈ? ਅੱਛਾ, ਸਤਲੁਜ ਦੇ ਕਿਨਾਰੇ ਤੇ, ਉਧਰੋਂ ਆਏ ਹੋ ਤੁਸੀਂ?
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਤੇ ਇਹ ਗੁਰਦੁਆਰਾ ਸਾਹਿਬ ਕਿੰਨਾ ਪੁਰਾਣਾ ਦੱਸਿਆ ਇਹਦੇ ਬਾਰੇ ਪਤਾ?
ਹਾਂਜੀ,
ਕਿੰਨਾ ਪੁਰਾਣਾ ਹੈਗਾ ਇੱਥੋਂ ਦਾ ਇਹ?
ਇੱਥੋਂ ਦਾ। ਆਹੋ,
ਅੱਛਾ, ਇਹ ਡਿੱਗਿਆ ਕਦੋਂ, ਇਮਾਰਤ ਕਦੋਂ ਡਿੱਗੀ ਇਹਦੀ?
ਇਹ ਡਿੱਗਾ ਮੈਂ ਸਰਕਾਰ ਇੱਥੇ ਨਾ ਵਿੱਚ ਹੈਗਾ ਸੀ ਜਗ੍ਹਾ, ਉਹ ਬੜੀ ਸੁਆਦੀ ਬਣੀ ਸੀ ਤੇ ਮੈਂ ਲੰਮੇ ਪਿਆ ਇੱਥੋਂ।
ਅੱਛਾ ਅੱਛਾ
ਇੱਥੋਂ ਉੱਠ ਕੇ ਮਾੜੀਆਂ ਜਿਹੀਆਂ ਛਿੱਟਾਂ ਆਈਆਂ ਤੇ ਬੱਕਰੀਆਂ ਅੰਦਰ ਆਈਆਂ ਨੇ, ਮੈਂ ਬੱਕਰੀਆਂ ਚਾਰਨ ਡਿਆ।
ਅੱਛਾ, ਤੁਸੀਂ ਬੱਕਰੀਆਂ ਚਾਰਦੇ ਹੋ?
ਆਹ, ਤੇ ਇੱਥੋਂ ਉੱਠ ਕੇ ਤੇ ਮੈਂ ਉਹ ਮੋਰਚੇ ਚਲੇ ਗਿਆ, ਉੱਥੇ ਮੈਂ ਜਾ ਕੇ ਲੰਮੇ ਪੈ ਗਿਆ ਮੋਰਚੇ 'ਚ, ਤੇ ਇੱਥੋਂ ਆਵਾਜ਼ ਆਈ ਆ ਤੇ ਵੇਖਿਆ ਤੇ ਗੁਰਦੁਆਰਾ ਡਿੱਗਾ।
ਠੀਕ ਹੈ। ਅੱਛਾ ਅੱਛਾ ਅੱਛਾ, ਤੁਸੀਂ ਡਿੱਗਦਾ ਦੇਖਿਆ ਹੈਗਾ?
ਹਾਂਜੀ, ਮੌਕਿਆ ਤੇ ਮੈਂ ਇੱਥੇ।
ਅੱਛਾ
ਤੇ ਇਹ ਸਰਕਾਰ ਡੇਗਿਆ ਲੋਕਾਂ ਹੀ ਆ, ਇਹ ਆਪਣੇ ਆਪ ਡਿੱਗਣ ਵਾਲਾ ਨਹੀਂ। ਮੈਂ ਤਾਂ ਗੱਲਾਂ ਕਰਦਾ ਸੱਚੀਆਂ, ਕਿਉਂ ਇਹਦੇ ਇੱਧਰੋਂ ਵੀ ਪੈਰ ਕੱਢੇ ਸੀ ਲੋਕਾਂ ਨੇ, ਮੁੜ ਕੇ ਇੱਧਰੋਂ ਵੀ ਕੱਢੇ ਸੀ ਥੱਲਿਓਂ, ਫੇਰ ਹੀ ਇਹ ਡਿੱਗਾ।
ਅੱਛਾ, ਹਾਂ, ਹੂੰ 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 ਚਲੋ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਚੰਗੇ ਭਲੇ ਲੋਕ ਹੁੰਦੇ ਆ, ਵਿੱਚ ਕੁਝ ਮਾੜੇ ਹੁੰਦੇ ਆ।
ਹਾਂਜੀ
ਹੈਂ, ਤੇ ਬਾਕੀ ਆਏ ਆ ਜੇ ਸੰਗਤ ਆਉਂਦੀ, ਸਾਂਭ ਸੰਭਾਲ ਹੁੰਦੀ ਤਾਂ ਸੀ।
ਇਹ ਡਿੱਗਣ ਵਾਲੀ ਸ਼ੈ ਨਹੀਂ ਸੀ ਇੱਥੇ, ਸਾਨੂੰ ਇੰਨੀ ਕੁ ਸੰਭਾਲਿਆ ਵੀ ਇਹਦਾ ਬੰਦਾ ਇੱਥੋਂ ਦਾ ਸੀ, ਜੰਪ ਵਾਲੀ ਉਹਦਾ, ਉਹਨੇ ਦੱਸਿਆ ਵੀ ਇਹਦਾ ਨਾਂ ਬਾਬਾ ਨਿਹੰਗ ਸਾਈਂ।
ਹੂੰ। ਅੱਛਾ।
ਤੇ ਇੱਥੇ ਇੱਕ ਸੂਬੇਦਾਰ ਆਇਆ ਸੀ, ਉਦੋਂ ਚੌਂਕੀ ਹੁੰਦੀ ਸੀ ਇੱਥੇ, ਉਹ ਮਸਾਲਾ ਲੋਟਾ ਰੱਖਦਾ ਸੀ ਤੇ ਇੱਕ ਦਾਤਰ ਰੱਖਦਾ ਸੀ, ਦਾਤਣ ਵੀ ਕੀਤੀ ਹੁੰਦੀ ਤੇ ਪਾਣੀ ਵੀ ਡੁੱਲਾ ਹੁੰਦਾ ਸੀ, ਮਸਾਲਾ ਵੀ ਇਕੱਠਾ ਆਇਆ ਹੁੰਦਾ।
ਅੱਛਾ। ਹੂੰ। ਅੱਛਾ, ਉਹ ਇੱਥੇ ਲਾ ਦਿੰਦੇ ਸੀ। ਹੂੰ। ਅੱਛਾ, ਠੀਕ ਹੈ।
ਆਹ ਕੁਛ ਹਾਂ ਵੇਖਿਆ।
ਉਮਰ ਕਿੰਨੀ ਹੈ ਤੁਹਾਡੀ?
ਦੋ ਖੂਹ ਸੀ, ਇੱਕ ਇੱਥੇ ਸੀ।
ਕਿੰਨੀ ਉਮਰ ਹੈ? ਉਮਰ ਕਿੰਨੀ ਹੈ ਤੁਹਾਡੀ?
ਮੇਰੀ ਛਿਆਹਠ ਸਾਲ।
ਛਿਆਹਠ ਸਾਲ,
ਨਾ ਸੱਤਰ ਤੇ ਪੰਜ, ਪਝੱਤਰ ਸਾਲ।
ਪਝੱਤਰ ਸਾਲ।
ਹਾਂਜੀ ਹਾਂਜੀ।
ਫਿਰ ਤਾਂ ਤੁਹਾਡਾ ਜਨਮ ਇੱਧਰ ਦੀ ਹੋਣਾ ਕਿ ਉੱਧਰ ਦਾ ਹੈਗਾ?
ਇਹ ਜੋ ਅਸੀਂ ਵੇਖਣ ਲੱਗੇ ਬੜਾ ਸੋਹਣਾ ਸੀ, ਬੜਾ ਪਿਆਰਾ ਬਣਿਆ।
ਤੁਸੀਂ ਛੋਟੇ ਛੋਟੇ ਹੁੰਦੇ ਖੇਡਦੇ ਰਹੇ ਹੋ ਇੱਥੇ?
ਇਹ ਮੁਸਲਮਾਨਾਂ ਨੇ।
ਹੈ, ਆਉਂਦੇ ਰਹੇ ਹੋ ਇੱਥੇ?
ਹਾਂਜੀ ਹਾਂਜੀ।
ਉਦੋਂ ਵਧੀਆ ਹਾਲਤ 'ਚ ਹੁੰਦਾ ਸੀ। ਚਲੋ, ਅੱਲਾ ਖੈਰ ਕਰੇ।
ਇੱਥੇ ਖੂਹ ਹੀ ਇੱਕ ਆਵੇ ਇੱਥੇ ਖੂਹ।
ਹਾਂਜੀ। ਅੱਛਾ, ਖੂਹ ਵੀ ਸੀਗਾ ਇੱਥੇ?
ਹਾਂਜੀ, ਦੋ ਖੂਹ ਸੀ, ਇੱਕ ਇੱਥੇ ਸੀ ਤੇ ਇੱਕ ਉਹ ਬੰਨੇ।
ਅੱਛਾ, ਦੋ ਖੂਹ ਸੀਗੇ।
ਹਾਂਜੀ, ਆਹ ਜਿਹੜਾ ਇਹਦਾ ਪਾਣੀ ਪੀਂਦੇ ਸੀ, ਉਹਦਾ ਪਾਣੀ ਪੈਲੀ ਨੂੰ ਦਿੰਦੇ।
ਅੱਛਾ।
ਤੇ ਆਹ ਜਿਹੜਾ ਨਾ ਇੱਥੇ ਟੂਟੀਆਂ ਵੀ ਬਣੀਆਂ ਸੀ, ਸਕਾਵੇ ਨਹਾਉਣ ਵਾਲੇ ਬਣੇ ਸੀ।
ਅੱਛਾ।
ਬੜਾ ਸੋਹਣਾ ਕੰਮ ਸੀ ਇੱਥੇ।
ਤੇ ਜਿਹੜਾ ਆਹ ਪਰਾਂ ਪਰਾਂ ਵਾਲੇ ਪਾਸੇ ਜਗ੍ਹਾ ਪਈ ਆ, ਉਹ ਵੱਟ ਤੱਕ, ਇਹ ਇਹ ਗੁਰਦੁਆਰਾ ਸਾਹਿਬ ਦੀ ਹੈ, ਗੁਰੂ ਘਰ ਦੀ ਜ਼ਮੀਨ ਹੈ?
ਹਾਂਜੀ, ਆ ਆਹ ਉੱਥੇ ਆਓ ਜਿੱਥੇ ਕਿ ਆ ਜਿੰਗੇ ਆ ਕੇ ਕਰਨਗੇ ਜੀ।
ਇਹ ਗੁਰੂ ਘਰ ਦੀ ਹੈ? ਹਾਂ, ਜਿੱਥੇ ਕਿੱਕਰ ਹੈ।
ਇੱਥੇ ਮਾਤਾ ਰਾਣੀ ਵੀ ਆਏ ਸੀ।
ਅੱਛਾ, ਉੱਥੇ ਮਾਤਾ ਰਾਣੀਆਂ ਵੀ ਸੀ।
ਹਾਂਜੀ, ਉਹ ਬੜੀ ਸੋਹਣੀ ਬਣੀ, ਪੱਥਰ ਲੱਗਾ।
ਕਾਫੀ ਕੁਝ ਬਦਲਦਾ ਦੇਖਿਆ ਤੁਸੀਂ ਤਾਂ।
ਹਾਂ, ਉਹ ਮੈਂ ਦੇਖੀ ਆਪ।
ਚਲੋ, ਸ਼ੁਕਰੀਆ ਜੀ, ਮਿਹਰਬਾਨੀ ਬਹੁਤ ਬਹੁਤ ਹੈ।
ਹਾਂਜੀ।
ਸਾਂਭ ਸੰਭਾਲ ਤੋਂ ਬਿਨਾ, ਸੰਗਤ ਤੋਂ ਬਿਨਾ ਤੁਸੀਂ ਦੇਖ ਲਓ ਵੀ ਇਹ ਗੁਰਦੁਆਰਾ ਸਾਹਿਬ ਦਾ ਇਹਨਾਂ ਦਾ ਇਹ ਹਾਲਾਤ ਹੋਏ ਹੋਏ ਨੇ। ਤੇ ਜੇ ਸੰਗਤ ਇੱਥੇ ਆਉਂਦੀ ਜਾਂਦੀ ਹੋਵੇ, ਮਤਲਬ ਸਾਂਭ ਸੰਭਾਲ ਹੋਵੇ ਹਨਾ, ਤੇ ਫਿਰ ਇਹ ਗੁਰਦੁਆਰਾ ਸਾਹਿਬ ਵੀ ਸਮੇਂ ਰਹਿੰਦੇ। ਤੇ ਇੱਧਰਲੇ ਪਾਸੇ ਆ ਜਿੰਨਾ ਇਹ ਸਾਰਾ ਮੁਸਲਿਮ ਭਾਈਚਾਰਾ ਜਾਂ ਜਿੰਨੀ ਸਿੱਖ ਸੰਗਤ ਆ, ਉਹ ਨਨਕਾਣਾ ਸਾਹਿਬ, ਪੰਜਾ ਸਾਹਿਬ ਉੱਥੇ ਰਹਿੰਦੀ ਹੈ, ਤੇ ਉੱਥੇ ਵਾਲੇ ਗੁਰਦੁਆਰਾ ਸਾਹਿਬ ਵਧੀਆ ਸੰਭਾਲ ਚ ਨੇ। ਤੇ ਪਰ ਇੰਨਾ ਵੀ ਵਧੀਆ ਕਿਸੇ ਨੇ ਥਾਵਾਂ ਨਹੀਂ ਨੱਪੀਆਂ ਹਜੇ ਤੱਕ, ਨਹੀਂ ਥਾਵਾਂ ਦੱਬ ਸਕਦੇ ਸੀਗੇ ਸਾਰੇ ਲੋਕ, ਥਾਵਾਂ ਦੱਬ ਕੇ ਨਾਮੋ ਨਿਸ਼ਾਨ ਵੀ ਮਿਟ ਸਕਦਾ ਸੀ। ਇਹ ਗੱਲੋਂ ਵਧੀਆ ਕਿ ਥਾਵਾਂ ਉਵੇਂ ਪਈਆਂ, ਮੌਜੂਦ ਪਈਆਂ, ਕੋਈ ਸਮਾਂ ਆਊਗਾ ਤੇ ਸਮਾਂ ਆਉਣ ਤੇ ਪ੍ਰਬੰਧ ਵੀ ਉਹੋ ਜਿਹੇ ਹੋ ਜਾਣਗੇ। ਇੱਧਰਲੇ ਪਾਸੇ ਹਾਰਡਲੀ ਇੱਕ ਕਿਲੋਮੀਟਰ ਹੈ ਇੱਥੋਂ ਵੀ ਬਾਰਡਰ ਹੈ ਜਿਹੜਾ ਆ ਸਾਰਾ, ਇੱਕ ਕਿਲੋਮੀਟਰ ਇੱਥੋਂ ਬਾਰਡਰ ਹੋਣਾ ਤੇ ਦੋ ਢਾਈ ਕਿਲੋਮੀਟਰ ਇੱਥੋਂ ਵਾਂ ਪਿੰਡ ਹੋਣਾ, ਵਾਂ ਜਾਂ ਡੱਲ। ਅਸਲ 'ਚ ਡੱਲ ਗੂਗਲ ਮੈਪ ਤੇ ਮੈਨੂੰ ਸਾਹਮਣੇ ਦਿਖਾ ਰਿਹਾ, ਉਹ ਸਾਹਮਣੇ ਵਾਲੇ ਪਾਸੇ ਜਿਹੜਾ ਉਹ ਤੁਹਾਨੂੰ ਆ ਜਾਂਦੀ ਹੈ ਨਾ ਦਿਖਦਾ ਆਹ ਏਰੀਆ, ਇਹ ਸਾਰਾ ਬਾਰਡਰ ਦਾ ਏਰੀਆ ਹੈਗਾ। ਇਹ ਤੋਂ ਬਾਅਦ 'ਚ ਅੱਗੇ ਪਿੰਡ ਆ ਜਾਣਾ ਹੈਗਾ। ਸੋ ਇਹ ਗੁਰਦੁਆਰਾ ਸਾਹਿਬ ਸੀਗਾ ਜਿਹੜਾ ਤੁਹਾਨੂੰ ਅੰਦਰਲੇ ਪਾਸਿਓਂ ਸਾਰਾ ਦਰਸ਼ਨ ਕਰਾਉਣੇ ਸੀਗੇ, ਦਿਖਾਉਣਾ ਸੀਗਾ ਸਾਰਾ। ਤੇ ਦੋ ਗੁਰਦੁਆਰਾ ਸਾਹਿਬ ਨੇ ਵੈਸੇ ਹੋਰ ਵੀ, ਅਸੀਂ ਜਿਉਂ-ਜਿਉਂ ਇੱਥੇ ਟਾਈਮ ਸਾਡਾ ਸਪੈਂਡ ਹੋਈ ਜਾਂਦਾ ਨਾ, ਹੋਰ ਵੀ ਅਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹਾਂ, ਲੱਭ ਰਹੇ ਹਾਂ। ਤੇ ਜਿੰਨੇ ਕੁ ਪੁਰਾਣੇ ਹੋਏ, ਜਿਹੋ ਜਿਹੇ ਹੋਏ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਵਾਂਗੇ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਜਿੰਨੇ ਕੁ ਕੋਸ਼ਿਸ਼ ਕਰਦੇ। ਬਾਕੀ ਜੇ ਤੁਹਾਨੂੰ ਪਤਾ ਹੋਵੇ ਵੀ ਕਿੱਥੇ ਕਿੱਥੇ ਹੋਰ ਗੁਰਦੁਆਰਾ ਸਾਹਿਬ ਨੇ, ਤੁਸੀਂ ਕਮੈਂਟ ਕਰਕੇ ਵੀ ਦੱਸ ਦਿਓ, ਮੈਸੇਜ ਕਰ ਦਿਓ, ਈਮੇਲ ਕਰ ਦਿਓ, ਤੇ ਜਾਂ ਜਿੰਨੀਆਂ ਵੀ ਯਾਦਾਂ ਨੇ ਹੋਰ ਪੁਰਾਣੇ ਪੰਜਾਬ ਨਾਲ ਸੰਬੰਧਿਤ ਵੰਡ ਤੋਂ ਪਹਿਲਾਂ ਦੀਆਂ, ਸਾਰੀਆਂ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ।
ਉਧਰ ਪੌੜੀਆਂ ਵੀ ਨੇ।
ਇੱਥੇ ਸਾਡੇ ਬਜ਼ੁਰਗ ਦੱਸਦੇ ਇੱਥੇ ਖੂਹ ਹੁੰਦੇ ਸੀ ਦੋ।
ਹੂੰ।
ਇੱਥੇ ਆ ਜਿਹੜੀ ਜਗ੍ਹਾ ਤੇ।
ਹੁਣ ਪੂਰ ਤੇ?
ਹਾਂਜੀ, ਹੁਣ ਪੂਰੇ ਗਏ ਨੇ।
ਅੱਛਾ, ਤੁਸੀਂ ਤਾਂ ਨਹੀਂ ਦੇਖੇ ਹੈਗੇ?
ਨਹੀਂ, ਅਸੀਂ ਦੇਖੇ ਹੀ, ਸਾਨੂੰ ਦੱਸਦੇ ਹੁੰਦੇ ਸੀ ਸਾਡੇ ਬਜ਼ੁਰਗ ਜਿਹੜੇ ਨਾ, ਇੱਥੇ ਦੋ ਸੀ।
ਅੱਛਾ।
ਤੇ ਹੁਣ ਪੂਰੇ ਗਏ ਨੇ। ਇੱਥੋਂ ਧਮਕ ਇਹ ਹਿੱਲਦੀ ਜਗ੍ਹਾ ਇੱਥੋਂ ਜਦੋਂ ਭੁੜਕ ਗਏ।
ਅੱਛਾ।
ਤਾਂ ਹੀ ਤਰੇੜਾਂ ਵੀ ਪਈਆਂ ਪਈਆਂ ਨੇ।
ਅੱਛਾ ਅੱਛਾ, ਠੀਕ ਹੈ, ਮਤਲਬ ਜਗ੍ਹਾ ਪੋਲੀ ਹੈ, ਮਿੱਟੀ ਪੋਲੀ ਹੈ ਇੱਥੇ।
ਤਰੇੜਾਂ ਵੀ ਪਈਆਂ ਨੇ। ਹਾਂਜੀ, ਇੱਥੇ ਮਿੱਟੀ ਪੋਲੀ ਆ।
ਠੀਕ ਹੈ, ਠੀਕ ਹੈ। ਇਹੀ ਪਿੰਡ ਆ ਤੁਹਾਡਾ?
ਹਾਂਜੀ, ਜਾਮਣ।
ਜਾਮਣ ਪਿੰਡ ਹੀ ਹੈ, ਲਾਸਟ ਪਿੰਡ ਹੀ ਹੈ ਨਾ ਇਹ ਇੱਥੋਂ ਦਾ ਪਾਕਿਸਤਾਨ ਦਾ?
ਹਾਂਜੀ ਹਾਂਜੀ।
ਕਿੰਨੀ ਦੂਰ ਹੈ ਇੱਥੋਂ ਬਾਰਡਰ?
ਇੱਥੋਂ ਬਾਰਡਰ ਆ ਨਜ਼ਦੀਕ ਹੀ ਆ।
ਤਾਰਾਂ ਨੇੜੇ ਹੀ ਹੈ।
ਹਾਂਜੀ।
ਠੀਕ ਹੈ। ਉਧਰ ਪਤਾ ਕਿਹੜਾ ਪਿੰਡ ਹੈ?
ਉਧਰ ਇੰਡੀਆ ਹੀ ਆ।
ਇੰਡੀਆ ਕਿਹੜਾ ਪਿੰਡ ਹੈ ਉਧਰ?
ਇਹ ਨਾਂ ਨਹੀਂ ਹੈਗਾ ਪਿੰਡ ਦਾ।
ਵਾਹ ਵਾਹ ਪਿੰਡ।
ਕਿਹੜਾ? ਡੱਲ।
ਡੱਲ ਤੇ ਇੱਥੇ ਵਾਂ ਵਾਂ ਆ।
ਹਾਂ, ਪਤਾ ਤੈਨੂੰ?
ਹਾਂਜੀ।
ਠੀਕ ਹੈ, ਚੰਗਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਵੰਡ ਨਾਲ ਸੰਬੰਧਿਤ ਪੁਰਾਣੀਆਂ ਕੁਝ ਚੀਜ਼ਾਂ ਤੇ ਸਾਰੇ ਇਤਿਹਾਸਕ ਇਮਾਰਤਾਂ ਆਪਣੀਆਂ ਦਿਖਾਉਣੀਆਂ ਸੀਗੀਆਂ। ਤੇ ਲਹਿੰਦੇ ਪੰਜਾਬ ਤੋਂ ਜੁੜੇ ਰਹੋ, ਇਹੋ ਜੀਆਂ ਥਾਵਾਂ ਜਾਂ ਕੀ ਕੀ ਯਾਦਾਂ ਆਪਣੇ ਲਹਿੰਦੇ ਪੰਜਾਬ 'ਚ ਆਪਣੀਆਂ ਹਨ, ਉਹ ਸਾਰਾ ਕੁਝ ਦਿਖਾਉਂਦੇ ਰਹਾਂਗੇ। ਤੇ ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ ਫਿਰ ਲਹਿੰਦੇ ਪੰਜਾਬ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।